ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਜਦੋਂ ਵੀ ਹਰ ਸਾਲ ਜੂਨ ਦਾ ਮਹੀਨਾ ਆਉਂਦਾ ਹੈ ਤਾਂ ਸਿੱਖ ਜਗਤ ਦੇ ਵਿੱਚ June1984 ਯਾਦ ਆ ਜਾਂਦਾ ਹੈ। ਉਹ ਸਾਲ ਜਿਸ ਸਾਲ ਦੇ ਵਿੱਚ operation blue star ਹੁੰਦਾ ਹੈ, ਉਸ ਤੋਂ ਬਾਅਦ ਸਿੱਖ ਜੈਨੋਸਾਈਡ ਹੁੰਦਾ ਹੈ, ਉਸ ਤੋਂ ਬਾਅਦ ਭਾਰਤ ਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਤੇ ਖਲਾਅ ਦੇਖਣ ਨੂੰ ਮਿਲਦਾ ਹੈ। ਇਸ ਮੁੱਦੇ ਨੂੰ ਲੈ ਕੇ ਅਸੀਂ ਗੱਲਬਾਤ ਤੇ ਚਰਚਾ ਕਰਾਂਗੇ। ਚਰਚਾ ਦੇ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ Jaspal Singh Sidhu ਜੀ, ਜਿਨ੍ਹਾਂ ਦਾ ਖਾਸ ਤਜਰਬਾ ਰਿਹਾ ਇਸ ਨੂੰ ਲੈ ਕੇ, ਕਿਉਂਕਿ operation blue star ਇਹਨਾਂ ਨੇ ਆਪਣੇ ਅੱਖੀਂ ਦੇਖਿਆ, ਉਸ ਬਾਰੇ ਲਿਖਿਆ, ਆਰਟੀਕਲ ਛਾਪੇ ਨੇ, ਲੋਕਾਂ ਦੇ ਵਿੱਚ ਵਿਚਰੇ ਨੇ, ਉਸ ਮਾਹੌਲ ਨੂੰ ਹੰਢਾਇਆ ਤੇ ਆਪਣੀ ਅੱਖੀਂ ਡਿੱਠਾ ਮਾਹੌਲ ਹੈ ਜਿਹੜਾ ਬਿਆਨ ਕੀਤਾ। ਸੋ ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ, ਸਵਾਗਤ ਤੁਹਾਡਾ।
ਸਰ, ਸਭ ਤੋਂ ਪਹਿਲਾਂ ਮੇਰਾ ਸਵਾਲ ਤੁਹਾਨੂੰ ਇਹੀ ਹੈ, operation blue star ਤੋਂ ਪਹਿਲਾਂ ਖਾਸ ਕਰਕੇ ਪੰਜਾਬ ਦੇ ਵਿੱਚ ਮਾਹੌਲ ਕਿਵੇਂ ਦਾ ਸੀ?
ਦੇਖੋ, ਪੰਜਾਬ ਅਸਲ ਦੇ ਵਿੱਚ ਤਾਂ ਕਦੇ ਵੀ ਸੰਤਾਲੀ ਤੋਂ ਬਾਅਦ ਠੀਕ ਹੀ ਨਹੀਂ ਹੋਇਆ। ਜਿਹੜਾ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੈ, ਉਹਦੀਆਂ ਜੜ੍ਹਾਂ ਉੱਨੀ ਸੌ ਸੰਤਾਲੀ ਦੀ ਵੰਡ 'ਚ ਪਈਆਂ ਪੰਜਾਬ ਦੀ 'ਚ।
ਜੀ
ਉੱਥੋਂ ਹੀ ਸਾਰੇ ਇਸ ਖਿੱਤੇ ਦੀ ਪੋਲਿਟਿਕਸ ਗੜਬੜ ਹੋਈ ਹੈ। ਵੈਸੇ ਜਿਹੜਾ ਸੈਕਿੰਡ ਵਰਲਡ ਵਾਰ ਹੋਇਆ ਪੰਤਾਲੀ ਸੰਤਾਲੀ, ਇਹ ਜਿਹੜੇ ਦਿਨ ਸੀਗੇ ਜਦੋਂ ਜਦੋਂ ਬਹੁਤ ਸਾਰੇ ਕਲੋਨੀਆਂ ਜਿਹੜੇ ਸੀਗੀਆਂ ਉਹ ਅੰਗਰੇਜ਼ਾਂ ਤੋਂ ਆਜ਼ਾਦ ਹੋਈਆਂ ਜਾਂ ਅੰਗਰੇਜ਼ ਪਿੱਛੇ ਗਏ, ਜਿੱਥੇ ਜਿੱਥੇ ਗਏ ਉੱਥੇ ਕੋਈ ਨਾ ਕੋਈ ਉਹ ਪੰਗਾ ਪਾ ਕੇ ਕੋਈ ਨਾ ਕੋਈ ਗੜਬੜ ਕਰਕੇ ਗਏ ਆ।
ਹੂੰ ਜੀ
ਉਹ ਗੜਬੜ ਪਿਛਲੇ ਸੱਤਰ ਪਝੱਤਰ ਸਾਲਾਂ ਤੋਂ ਲੋਕ ਭੁਗਤ ਰਹੇ ਆ।
ਹੂੰ
ਜਿਵੇਂ ਪੰਜਾਬ ਦੀ ਵੰਡ ਹੈ, ਪੰਜਾਬ ਦੀ ਵੰਡ ਦੇ ਵਿੱਚ ਜਿਹੜੀ ਲਾਈਨ ਖਿੱਚ ਗਏ ਆ, ਇਹ ਧਰਤੀ 'ਤੇ ਲਾਈਨ ਖਿੱਚਤੀ, ਕੁਦਰਤੀ ਲੈਵਲ ਦਾ ਇਹ ਬਾਰਡਰ ਨਹੀਂ, ਪਾਕਿਸਤਾਨ ਦਾ ਜੋ ਤੇ ਇੰਡੀਆ ਦਾ ਜੋ ਵਿਚਕਾਰ ਹੈ ਪੰਜਾਬ ਦੇ ਵਿੱਚ ਤੇ ਖਾਸ ਕਰਕੇ ਇਹ ਸਾਰੇ ਇੱਕ ਇੱਕ ਪੂਰੀ ਸਹੀ ਸਿੱਧੀ ਸਫੈਦ ਜਿਹੜੀ ਧਰਤੀ ਸੀ ਉਹਦੇ ਉੱਤੇ ਲੀਕ ਮਾਰ ਕੇ ਬਾਰਡਰ ਬਣਾਇਆ ਤੇ ਇਹ ਕਾਗਜ਼ਾਂ 'ਚ ਬਾਰਡਰ ਬਣਾਇਆ, ਨਕਸ਼ਿਆਂ 'ਤੇ ਬਾਰਡਰ ਬਣਾਇਆ, ਧਰਤੀ 'ਤੇ ਬਾਰਡਰ ਕੋਈ ਨਹੀਂ ਸੀ ਇਸ ਕਿਸਮ ਦਾ।
ਹੂੰ ਜੀ ਹੂੰ ਜੀ
ਇਹ ਜਿਹੜੀ ਵੰਡ ਸੀ ਇਹ ਗੈਰ ਕੁਦਰਤੀ ਸੀ ਤੇ ਉਹਦੀ ਲੜਾਈ ਦੇ ਪਿੱਛੋਂ ਇੱਕ ਪੱਕੇ ਆਪਸ ਵਿੱਚ ਦੀ ਪਾਕਿਸਤਾਨ ਤੇ ਇੰਡੀਆ ਦੁਸ਼ਮਣ ਬਣ ਗਏ।
ਹੂੰ
ਉਹ ਉਸ ਦੁਸ਼ਮਣੀ ਦੇ ਵਿੱਚ ਕਈ ਡਿਵੈਲਪਮੈਂਟਸ ਹੋਈਆਂ ਤੇ ਜਿਹੜਾ ਖਾਸ ਕਰਕੇ ਬਾਰਡਰ ਦੇ ਇਲਾਕੇ ਦੇ ਵਿੱਚ ਪੰਜਾਬ ਸੀ ਤੇ ਸਿੱਖ, ਛੋਟਾ ਜਿਹਾ ਸਿੱਖ ਭਾਈਚਾਰਾ ਸੀ, ਉਸ ਨੂੰ ਤਾਂ ਉਸ ਦੇ ਦਰਪੇਸ਼ ਜਿਹੜੀਆਂ ਸਮੱਸਿਆ ਆਈਆਂ ਉਹ ਲਗਾਤਾਰ ਵੱਧਦੀਆਂ ਹੀ ਤੁਰੀਆਂ ਜਾਂਦੀਆਂ, ਵੱਧਦੀਆਂ ਹੀ ਗਈਆਂ ਸੰਤਾਲੀ ਤੋਂ ਲੈ ਕੇ ਅੱਜ ਤੱਕ।
ਜੀ ਹੂੰ ਜੀ
ਤੇ ਉਸੇ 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 ਜਿਹੜੀ ਸੰਤਾਲੀ ਦੀ ਵੰਡ ਹੈ ਉਹਦਾ ਜ਼ਖਮ ਉਦੋਂ ਰਿਸਦਾ ਸੀ, ਉਹਦਾ ਜ਼ਖਮ ਫਿਰ ਹੋਰ ਨਸੂਰ ਬਣ ਗਿਆ ਜਦੋਂ ਇਹ ਆਪਣਾ ਚੁਰਾਸੀ ਦੇ ਉੱਤੇ ਫੌਜ ਦਾ ਫੌਜੀ ਹਮਲਾ ਹੋਇਆ।
ਹੂੰ
ਜਿਹਨੂੰ ਅਸੀਂ ਘੱਲੂਘਾਰਾ ਕਹਿੰਦੇ ਹਾਂ।
ਜੀ।
ਘੱਲੂਘਾਰਾ ਇਸ ਕਰਕੇ ਕਹਿੰਦੇ ਹਾਂ ਵੀ ਇੱਕ ਇਹ ਕੋਈ ਦੋ ਫੌਜਾਂ ਦੀ ਲੜਾਈ ਨਹੀਂ ਸੀ ਹੋਈ, ਇੱਕ ਪਾਸੇ ਫੌਜ ਸੀ ਹਥਿਆਰਬੰਦ ਤੇ ਦੂਜੇ ਪਾਸੇ ਆਮ ਲੋਕ ਮਾਰੇ ਗਏ।
ਜੀ। ਜੀ। ਹੂੰ।
ਜਦੋਂ ਆਮ ਲੋਕ ਮਾਰੇ ਜਾਣਾ ਸੀ ਉਹਨੂੰ ਘੱਲੂਘਾਰਾ ਕਹਿੰਦੇ ਆ। ਇਹ ਘੱਲੂਘਾਰਾ ਹੋਇਆ ਸੀਗਾ ਤੇ ਇਹ ਘੱਲੂਘਾਰਾ ਤੀਜਾ ਘੱਲੂਘਾਰਾ ਸਿੱਖ ਇਤਿਹਾਸ ਦੇ ਵਿੱਚ ਜਿਹੜਾ ਛੋਟਾ, ਹਾਂ, ਕਿਉਂਕਿ ਪਹਿਲਾਂ ਦੋ ਘੱਲੂਘਾਰੇ, ਇੱਕ ਉਹ ਗੁਰਦਾਸਪੁਰ ਏਰੀਏ ਦੇ ਵਿੱਚ ਜਿਹੜਾ ਕੁੰਭ ਉਹ ਛੰਭ ਛੰਭ ਦਾ ਸੀਗਾ ਸਾਰਾ, ਤੇ ਦੂਸਰਾ ਸੀ ਕੁੱਪ ਰਹੀੜੇ ਦਾ
ਜੀ। ਜੀ। ਜਿਹੜਾ ਹੋਇਆ ਸੀ। ਜੀ। ਕੁੱਪ ਜੀ। ਜੀ। ਹੂੰ।
ਮਲੇਰਕੋਟਲੇ ਕੋਲੇ।
ਜੀ।
ਤੇ ਇਹ ਦੋਨੋਂ ਦੋਨੋਂ ਸੀ। ਪਹਿਲੇ ਤਾਂ ਘੱਟ ਹੋਈ ਆ ਜਿਹੜੀ ਕੈਜੁਅਲਟੀ ਹੋਈ ਆ, ਮੌਤਾਂ ਹੋਈਆਂ ਸਾਰੀਆਂ ਘੱਟ ਸੀਗਾ, ਸੱਤ ਕੁ ਹਜ਼ਾਰ ਗਿਣੀ ਜਾਂਦੀ ਆ।
ਹੂੰ। ਜੀ।
ਇਹ ਜਿਹੜਾ ਕੁੱਪ ਰਹੀੜੇ ਵਾਲਾ ਵੀਹ ਹਜ਼ਾਰ ਗਿਣੀ ਜਾਂਦੀ ਆ।
ਹੂੰ। ਹੂੰ।
ਆਹ ਜਿਹੜਾ ਨਵਾਂ ਹੋਇਆ, ਜਿਹੜਾ ਅੱਜ ਦੇ ਯੁੱਗ 'ਚ ਹੋਇਆ, ਪਹਿਲੀ ਗੱਲ ਤਾਂ ਇਹ ਜਿਹੜਾ ਫੌਜੀ ਹਮਲਾ ਹੋਇਆ ਇਹ ਦੋ ਸੌ ਵੀਹ ਸਾਲ ਬਾਅਦ ਹੋਇਆ ਦਰਬਾਰ ਸਾਹਿਬ ਉੱਤੇ, ਇਹ ਤੋਂ ਪਹਿਲਾਂ ਕੋਈ ਹਮਲਾ ਹੀ ਨਹੀਂ ਹੋਇਆ।
ਹੂੰ। ਜੀ। ਹੂੰ। ਹੂੰ।
ਅਹਿਮਦ ਸ਼ਾਹ ਅਬਦਾਲੀ ਦਾ ਹੋਇਆ ਸੀ, ਇੱਕ ਬਾਹਠ 'ਚ ਹੋਇਆ ਸਤਾਰਾਂ ਤੋਂ, ਇੱਕ ਚੌਂਹਠ 'ਚ ਹੋਇਆ ਸੀ।
ਜੀ। ਹੂੰ।
ਉਹ ਉਹ ਉਸ ਉਹ ਹਮਲਿਆਂ ਤੋਂ ਬਾਅਦ ਦੋ ਸੌ ਵੀਹ ਸਾਲ ਬਾਅਦ ਇਹ ਹਮਲਾ ਜਾ ਕੇ ਹੋਇਆ ਗਾ।
ਅੱਛਾ ਸਿੱਧੂ ਸਰ, ਤੁਸੀਂ ਕਿਹਾ ਇਹ ਘੱਲੂਘਾਰਾ ਹੋਇਆ, ਮੈਂ ਪੁੱਛਣਾ ਚਾਹੁੰਦਾ ਵੀ ਜਦੋਂ ਇਹ ਇਸ ਘੱਲੂਘਾਰੇ ਦੇ ਦੌਰਾਨ ਚਾਰ ਜੂਨ ਨੂੰ ਜਿਹੜਾ ਅੰਮ੍ਰਿਤਸਰ ਸਾਹਿਬ ਆ, ਦਰਬਾਰ ਸਾਹਿਬ ਆ, ਘੇਰਾਬੰਦੀ ਕੀਤੀ ਜਾਂਦੀ ਹੈ, ਪੰਜ ਜੂਨ ਨੂੰ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਸ਼ਹੀਦ ਕੀਤਾ ਜਾਂਦਾ। ਜਦੋਂ ਸਭ ਤੋਂ ਪਹਿਲੀ ਵਾਰ ਤੁਸੀਂ ਉੱਥੇ ਜਾ ਕੇ ਦੇਖਿਆ, ਅੱਖੀਂ ਦੇਖਿਆ, ਆਪਣੀਆਂ ਅੱਖਾਂ ਨਾਲ ਦੇਖਿਆ, ਤਾਂ ਤੁਸੀਂ ਕਿਵੇਂ ਮਹਿਸੂਸ ਕੀਤਾ ਉੱਥੇ ਜਾ ਕੇ?
ਵੇਖੋ, ਬਿਲ ਬਿਲਕੁਲ ਕਿਸੇ ਨੂੰ ਨੇੜੇ ਨਹੀਂ ਜਾਣ ਦਿੱਤਾ ਜਿੰਨਾ ਚਿਰ ਫੌਜੀ ਹਮ ਜਿਹਨੂੰ ਇਹ ਸਰਕਾਰ ਨੇ operation blue star ਕਿਹਾ, ਕੋਈ ਨੇੜੇ ਨਹੀਂ ਜਾਣ ਦਿੱਤਾ।
ਜੀ।
ਕੋਈ ਉੱਥੇ ਫੌਜੀ ਸੀ, ਕਰਫਿਊ ਲੱਗਿਆ ਸੀ, ਸਾਰੇ ਸਾਰੇ ਸ਼ਹਿਰ 'ਚ ਕਰਫਿਊ ਨਹੀਂ ਲਾਇਆ, ਸਾਰੇ ਪੰਜਾਬ 'ਚ ਕਰਫਿਊ ਸੀ।
ਹੂੰ।
ਉਹ ਐਡਾ ਵੱਡਾ ਕਰਫਿਊ ਕਰਕੇ ਉਹਨਾਂ ਨੇ ਸਾਰੇ ਪੰਜਾਬ ਨੂੰ ਦੇਸ਼ ਨਾਲੋਂ ਤੋੜ ਲਿਆ ਸੀ, ਦੇਸ਼ ਦੁਨੀਆ ਨਾਲੋਂ ਤੋੜ ਲਿਆ ਸੀ।
ਹੂੰ।
ਸਾਰੀਆਂ ਫੌਜਾਂ ਲੱਗ ਗਈਆਂ ਸੀ, ਬਾਰਡਰ ਸਾਰਿਆਂ ਦੇ ਉੱਤੇ ਫੌਜ ਲੱਗੀ ਵੀ ਸੀ।
ਜੀ।
ਇਸ ਕਰਕੇ ਉਹ ਕਰਫਿਊ ਲਾ ਕੇ ਕੋਈ ਨਹੀਂ ਹਿੱਲਣ ਦਿੱਤਾ ਕਿਸੇ ਤੱਕ, ਪਿੰਡਾਂ 'ਚ ਨਹੀਂ ਲੋਕ ਨੇ ਹਿੱਲਣ ਦਿੱਤੇ, ਘਰਾਂ 'ਚ ਹੀ ਰੱਖੇ ਸਾਰੇ।
ਜੀ।
ਤੇ ਇਸ ਕਰਕੇ ਕੋਈ ਨੇੜੇ ਨਹੀਂ ਗਿਆ।
ਹੂੰ।
ਪ੍ਰੈਸ ਦਾ ਸੈਂਸਰਸ਼ਿਪ ਲਾਤਾ ਸੀ, ਪ੍ਰੈਸ ਰਿਪੋਰਟਰ ਦੀਆਂ ਜਿਹੜੀਆਂ ਲਾਈਨਾਂ ਸੀ ਪ੍ਰੈਸ ਦੀਆਂ, ਜਿਹੜੀਆਂ ਟੈਲੀਫੋਨ ਐਕਸਚੇਂਜ ਨਾਲ ਹੁੰਦੀਆਂ ਲਿੰਕ, ਉਹ ਸਾਰੇ ਕੱਟਤੇ ਸੀਗੇ ਪਹਿਲਾਂ ਹੀ, ਤਿੰਨ ਚਾਰ ਦਿਨ ਪਹਿਲਾਂ।
ਜੀ। ਹੂੰ। ਜੀ। ਹੂੰ।
ਜਿਵੇਂ ਸਾਡੀਆਂ ਤਿੰਨ ਸਾਡੀਆਂ ਤਾਂ ਦੋ ਦੋ ਤਰੀਕ ਨੂੰ ਕੱਟੀਆਂ ਗਈਆਂ ਸੀ ਸਾਰੀਆਂ ਲਾਈਨਾਂ, ਤੇ ਦੋ ਤਰੀਕ ਤੋਂ ਬਾਅਦ ਅਸੀਂ ਅਸੀਂ ਤਾਂ ਜਾ ਹੀ ਨਹੀਂ ਸਕੇ, ਨਾ ਸਾਨੂੰ ਜਾਣ ਦਿੱਤਾ ਉੱਥੇ, ਕਿਉਂਕਿ ਉੱਥੇ ਫਿਰ ਕਰਫਿਊ ਪਾਸ ਲੈ ਕੇ ਜਾਣਾ ਹੁੰਦਾ, ਨਹੀਂ ਤੁਸੀਂ ਮੂਵ ਵੀ ਨਹੀਂ ਕਰ ਸਕਦੇ ਸੀ।
ਜੀ। ਹੂੰ। ਤੁਸੀਂ ਉੱਥੇ ਗਏ ਸੀ ਸਰ ਉਸ ਤੋਂ ਬਾਅਦ?
ਸਰ ਅਸੀਂ ਤਾਂ ਸਾਰੇ ਪ੍ਰੈਸ, ਲੋਕਲ ਪ੍ਰੈਸ ਨੂੰ ਨਹੀਂ ਲਗਾਏ।
ਹੂੰ
ਵੇਖੋ, ਜਿਹੜਾ ਪ੍ਰਾਪੇਗੰਡੇ ਦੀ ਲੋੜ ਸੀ ਸਰਕਾਰ ਨੂੰ, ਉਹਦੇ ਲਈ ਉਹ ਦਿੱਲੀਓਂ ਪ੍ਰੈਸ ਨੂੰ ਬਾਈ ਏਅਰ ਲਿਆਏ ਜਾਂ ਇੱਥੋਂ ਚੰਡੀਗੜ੍ਹ ਤੋਂ ਲੈ ਗਏ ਸੀ।
ਜੀ ਹੂੰ
ਉੱਥੇ ਲੋਕਲ ਪ੍ਰੈਸ ਦਾ ਜਿਹਨੂੰ ਸਾਰਿਆਂ ਨੂੰ ਸਾਨੂੰ ਜ਼ਿਆਦਾ ਪਤਾ ਸੀ ਉੱਥੇ ਲੋਕਲ, ਕਿਉਂਕਿ ਅਸੀਂ ਦੋ ਦੋ ਸਾਲ ਦੇ ਉੱਥੇ ਕੰਮ ਕਰਦੇ ਸੀ, ਰੋਜ਼ ਦਰਬਾਰ ਸਾਹਿਬ ਦੇ ਅੰਦਰ ਜਾਂਦੇ ਸੀ।
ਬਿਲਕੁਲ ਹੂੰ
ਮੈਂ ਯੂ ਐਨ ਆਈ ਦੇ ਰਿਪੋਰਟਰ ਦੇ ਲੈਵਲ ਤੇ ਅੰਦਰ ਜਾਂਦਾ ਸੀ, ਹੋਰ ਦੂਜੇ ਰਿਪੋਰਟਰ ਸੀ, ਲਗਾਤਾਰ ਟ੍ਰਿਬਿਊਨ ਦਾ ਸੀ ਬੰਦਾ ਪੀ ਪੀ ਐਸ ਗਿੱਲ, ਸਾਰੇ ਅਸੀਂ ਅੰਦਰ ਜਾਂਦੇ ਹੁੰਦੇ।
ਜੀ ਜੀ
ਇਸ ਕਰਕੇ ਜਿਹੜਾ ਇਹ ਸਾਨੂੰ ਜ਼ਿਆਦਾ ਪਤਾ ਸੀ ਕੀ ਹੋਇਆ, ਕਿ ਸਾਨੂੰ ਤਾਂ ਨੇੜੇ ਨਹੀਂ ਸੀ ਆਉਣ ਦੇਣਾ। ਉਹਨਾਂ ਨੇ ਆਪਣਾ ਐਂਗਲ ਦੇਣਾ ਸੀ, ਆਪਣਾ ਏਜੰਡਾ ਸੀ ਸਰਕਾਰ ਦਾ, ਫੌਜ ਭੇਜਣ ਦਾ ਵੀ ਏਜੰਡਾ ਸੀ ਆਪਣਾ ਸਿਆਸੀ, ਤੇ ਉਹ ਉਹ ਏਜੰਡੇ ਦੀ ਸੇਵਾ ਲਈ ਫਿਰ ਮੀਡੀਆ ਤੋਂ ਵੀ ਉਹੋ ਜਿਹੀਆਂ ਖਬਰਾਂ ਲੁਆਈਆਂ ਜਾਂਦੀਆਂ।
ਹੂੰ ਜੀ ਹੂੰ ਹੂੰ ਜੀ। ਅੱਛਾ ਸਿੱਧੂ ਸਰ, ਜੇ ਆਪਾਂ ਫਰੀਡਮ ਆਫ ਪ੍ਰੈਸ ਦੀ ਗੱਲ ਕਰੀਏ ਤਾਂ ਤੁਸੀਂ ਜੂਨ ਉੱਨੀ ਸੌ ਚੁਰਾਸੀ ਮੀਡੀਆ ਦੀ ਪੱਤਰਕਾਰੀ ਦੇ ਉੱਤੇ ਇੱਕ ਕਿਤਾਬ ਵੀ ਲਿਖੀ ਹੈ, ਉੱਨੀ ਸੌ ਚੁਰਾਸੀ ਦੀ ਪੱਤਰਕਾਰੀ। ਤਾਂ ਸਰ ਮੈਂ ਇਹ ਪੁੱਛਣਾ ਚਾਹਨਾ ਵੀ ਉਸ ਦੌਰਾਨ ਜਿਹੜਾ ਨੈਸ਼ਨਲ ਮੀਡੀਆ ਤੇ ਇੰਟਰਨੈਸ਼ਨਲ ਮੀਡੀਆ ਦਾ ਕੀ ਰੋਲ ਸੀ, ਕਿ ਉਹ ਸਿੱਖਾਂ ਦੇ ਪੱਖ ਦੇ ਵਿੱਚ ਸੀ ਜਾਂ ਗਵਰਨਮੈਂਟ ਦੇ ਪੱਖ ਦੇ ਵਿੱਚ ਭੁਗਤ ਰਿਹਾ ਸੀ?
ਵੇਖੋ, ਮੀਡੀਆ ਜਿਹੜਾ ਹੁੰਦਾ ਉਹ ਜਿਹੜੀ ਮੌਕੇ ਦੀ ਸਟੇਟ ਹੋਵੇ, ਸਰਕਾਰ ਹੋਵੇ, ਉਸੇ ਨਾਲ ਚੱਲਦਾ ਜ਼ਿਆਦਾ, ਕਿਉਂਕਿ ਉਹ ਤੋਂ ਐਡ ਲੈਣੀ ਹੁੰਦੀ ਆ, ਉਹਦੇ ਸੌ ਕੰਮ ਹੁੰਦੇ ਆ, ਉਹਦੇ ਤੋਂ ਕਲੀਅਰ ਕਰ ਦਿੰਦਾ, ਉਹਦੇ ਕੋਲ ਪਾਵਰਾਂ ਹੁੰਦੀਆਂ ਮੌਕੇ ਦੀ ਸਰਕਾਰ ਕੋਲੇ, ਉਹ ਕਾਨੂੰਨੀ ਲੈਵਲ ਤੇ ਬੰਦ ਕਰਾ ਸਕਦੇ ਆ, ਸਾਰਾ ਕੁਛ ਹੁੰਦਾ।
ਜੀ। ਹੂੰ ਜੀ ਹੂੰ
ਇਸ ਕਰਕੇ ਸਰਕਾਰ ਦੇ ਨਾਲ ਮੋਸਟਲੀ ਚੱਲਦੇ ਆ।
ਜੀ
ਸਰਕਾਰਾਂ ਥੋੜ੍ਹਾ ਜਿਹਾ ਇਜਾਜ਼ਤ ਦੇ ਦਿੰਦੀਆਂ ਹੁੰਦੀਆਂ ਵੀ ਤੁਸੀਂ ਨੁਕਤਾਚੀਨੀ ਜਾਂ ਆਲੋਚਨਾ ਕਰ ਲਓ, ਤੇ ਮੋਸਟਲੀ ਸਾਰਾ ਨਾਲ ਚੱਲਦਾ।
ਹੂੰ
ਉਹ ਤੋਂ ਪਿੱਛੋਂ ਹੁਣ ਦੇਖ ਲਓ ਜਿਹੜਾ ਆਹ ਜਿਹੜਾ ਬੀਜੇਪੀ ਦਾ ਰਜੀਮ ਹੈ, ਇਹਦੇ ਵਿੱਚ ਤਾਂ ਪੂਰਾ ਹੀ ਨਾਲ ਚੱਲਦਾ, ਤੇ ਇਸ ਕਰਕੇ ਹੁਣ ਹੁਣ ਸਪਸ਼ਟ ਇਹਦੇ ਲਈ ਟਰਮ ਵੀ ਆ ਗਈ ਗੋਦੀ ਮੀਡੀਆ।
ਜੀ ਬਿਲਕੁਲ ਗੋਦੀ ਮੀਡੀਆ, ਬਿਲਕੁਲ।
ਉਦੋਂ ਵੀ ਗੋਦੀ ਮੀਡੀਆ ਸੀ, ਉਦੋਂ ਆਲ ਇੰਡੀਆ ਰੇਡੀਓ, ਦੂਰਦਰਸ਼ਨ ਸਰਕਾਰ ਦੇ ਸੀਗੇ ਅਦਾਰੇ, ਪੱਕੀ ਸਰਕਾਰ ਦੇ ਸੀ, ਤਾਂ ਸਰਕਾਰ ਦੀ ਬੋਲੀ ਬੋਲਦੇ ਸੀ।
ਜੀ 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 ਜੀ
ਜਿਹੜੇ ਜਿਹੜੇ ਵੱਡੇ ਅਖਬਾਰ ਸੀ ਨੈਸ਼ਨਲ ਲੈਵਲ ਦੇ, Hindustan Time, Times of India, Statesman, ਇਹ ਇਹ ਸਾਰੇ ਜਿਹੜੇ ਇੰਡੀਅਨ ਐਕਸਪ੍ਰੈਸ, ਇਹ ਅਖਬਾਰਾਂ ਦੇ ਜਿਹੜੇ ਅਖਬਾਰਾਂ ਦੇ ਮਾਲਕਾਂ ਨਾਲ ਸਰਕਾਰ ਨੇ ਮੀਟਿੰਗਾਂ ਕੀਤੀਆਂ ਵੈਸੇ, ਇਹ ਵੀ ਉਹਨਾਂ ਮੁਤਾਬਕ ਚੱਲਦੇ ਸੀ।
ਹੂੰ ਜੀ ਹੂੰ ਬਿਲਕੁਲ ਬਿਲਕੁਲ
ਪੰਜਾਬ ਕੇਸਰੀ ਦਾ ਸਾਰਾ ਗਰੁੱਪ ਹੀ ਜਲੰਧਰ ਵਾਲਾ ਇਹਨਾਂ ਨਾਲ ਕੰਮ ਕਰਦਾ ਸੀ, ਇਹਨਾਂ ਦੀ ਬੋਲੀ ਬੋਲਦਾ ਸੀ।
ਓਕੇ ਹੂੰ
ਸਿੱਖਾਂ ਕੋਲ ਤਾਂ ਕੋਈ ਮੀਡੀਆ ਹੈ ਹੀ ਨਹੀਂ ਸੀਗਾ ਆਪਦਾ। ਇਸ ਕਰਕੇ ਮੀਡੀਆ ਨੇ ਬਹੁਤ ਜ਼ਿਆਦਾ ਕੀਤਾ, ਮੋਟੀ ਮੀਡੀਆ ਨੇ ਇੰਨਾ ਮਾਹੌਲ ਸਿੱਖਾਂ ਵਿਰੁੱਧ ਬਣਾਇਆ ਵੀ ਇਉਂ ਲੱਗਦਾ ਹੁੰਦਾ ਸੀ ਵੀ ਸਿੱਖ ਸਿੱਖ ਦੇਸ਼ ਨੂੰ ਤੋੜ ਰਹੇ ਆ।
ਜੀ ਜੀ ਹੂੰ ਸਿੱਖਾਂ ਨੂੰ ਅੱਤਵਾਦੀ ਬਣਾ ਕੇ ਪੇਸ਼ ਕੀਤਾ ਗਿਆ।
ਇਹ ਇਹ ਇੰਪ੍ਰੈਸ਼ਨ, ਸਿੱਖ ਅੱਤਵਾਦੀ ਆ, ਸਿੱਖ ਦੇਸ਼ ਤੋੜ ਰਹੇ ਆ, ਸਿੱਖ ਪਾਕਿਸਤਾਨ ਦੀ ਸ਼ਹਿ ਤੇ ਕਰ ਰਹੇ ਆ ਸਾਰਾ ਕੁਛ, ਪਾਕਿਸਤਾਨ ਦੀ ਸ਼ਹਿ ਤੇ ਕਰ ਰਹੇ ਆ।
ਜੀ ਹੂੰ ਜੀ
ਤੇ ਦੂ ਤੀਸਰਾ ਇਹ ਹੈ ਵੀ ਇਹ ਹਿੰਦੂਆਂ ਨੂੰ ਮਾਰ ਰਹੇ ਆ। ਇਸ ਕਿਸਮ ਦਾ ਕਮਿਊਨਲ ਫਿਰਕਾ ਪ੍ਰਸਤੀ ਵਾਲਾ ਐਂਗਲ ਵੀ ਦਿੱਤਾ ਸੀ।
ਅੱਛਾ ਸਿੱਧੂ ਸਰ, ਉੱਨੀ ਸੌ ਚੁਰਾਸੀ ਦੇ ਆਪਰੇਸ਼ਨ ਦੇ ਦੌਰਾਨ ਜਾਂ ਉਸ ਤੋਂ ਥੋੜਾ ਸਮਾਂ ਪਹਿਲਾਂ ਤੇ ਬਾਅਦ ਦੀ ਜੇ ਮੈਂ ਗੱਲ ਕਰਾਂ, ਤਾਂ ਰਾਜਨੀਤਿਕ ਪੰਜਾਬ ਦਾ ਮਾਹੌਲ ਕੀ ਸੀ? ਧਾਰਮਿਕ ਪੱਖ ਤੋਂ ਐਸ ਜੀ ਪੀ ਸੀ ਸੰਸਥਾ ਦਾ ਕੀ ਮਾਹੌਲ ਸੀ, ਕੀ ਵਰਤਾਂਤ ਉਸ ਵੱਲੋਂ ਬਣਾਇਆ ਜਾ ਰਿਹਾ ਸੀ ਜਾਂ ਸੈਂਟਰ ਗਵਰਨਮੈਂਟ ਵੱਲੋਂ ਐਸ ਜੀ ਪੀ ਸੀ ਨੂੰ ਕਿਵੇਂ ਵੇਖਿਆ ਜਾ ਰਿਹਾ ਸੀ? ਤੇ ਤੀਜਾ, ਟਕਸਾਲੀਆਂ ਦਾ ਉਸ ਸਮੇਂ ਕੀ ਮੁੱਖ ਰੋਲ ਸੀ?
ਦੇਖੋ, ਨਾ ਤਾਂ ਟਕਸਾਲੀ ਮੈਟਰ ਕਰਦੇ ਸੀ, ਨਾ ਐਸ ਜੀ ਪੀ ਸੀ ਮੈਟਰ ਕਰਦੇ ਸੀ। ਉਦੋਂ ਅਕਾਲੀ ਦਲ ਬਹੁਤ ਤਕੜਾ ਸੀ, ਅਕਾਲੀ ਦਲ ਨੇ ਮੋਰਚਾ ਲਾਇਆ ਸੀ।
ਜੀ। ਹੂੰ।
ਤੇ ਨਾ ਉਹ ਟਕਸਾਲ ਜਿੰਨਾ ਚਿਰ ਸੰਤ ਦਮਦਮੀ, ਟਕਸਾਲ ਵੀ ਉਹਨਾਂ ਚਿਰ ਹੀ ਕੰਮ ਕਰਦੀ ਰਹੀ ਜਿੰਨਾ ਚਿਰ ਸੰਤ ਸੰਤ ਜਰਨੈਲ ਸਿੰਘ bhindrawale ਜਿਉਂਦੇ ਸੀ ਜਾਂ ਉਹ ਲੜ ਉਹ ਸੀਗੇ ਸੀਨ ਤੇ।
ਜੀ। ਹੂੰ।
ਜਦੋਂ ਉਹ ਹੈ ਨਹੀਂ ਸੀਗੇ, ਇਸ ਇੱਥੇ ਨਾ ਰਹੇ, ਗੱਲ ਤਾਂ ਟਕਸਾਲ ਦੀ ਵੀ ਆਪਾਂ ਨੂੰ ਪਤਾ ਕੀ ਹਾਲਤ ਹੋ ਗਈ ਹੈ।
ਬਿਲਕੁਲ।
ਤੇ ਇਸ ਕਰਕੇ ਉਦੋਂ ਅਕਾਲੀ ਦਲ ਦਾ ਸੀ। ਅਕਾਲੀ ਦਲ ਸੌ ਸਾਲ ਪੁਰਾਣੀ ਪਾਰਟੀ ਹੈ, ਅਕਾਲੀ ਦਲ ਨੇ ਮੋਰਚਾ ਲਾਇਆ ਸੀ।
ਹੂੰ। ਜੀ।
ਅਕਾਲੀ ਦਲ ਦਾ ਹੀ ਜਿਹੜਾ ਹੈੱਡ ਸੀ ਹਰਚੰਦ ਸਿੰਘ ਲੌਂਗੋਵਾਲ, ਉਹ ਮੋਰਚਾ ਡਿਕਟੇਟਰ ਸੀ।
ਹੂੰ। ਜੀ।
ਉਹੀ ਸਰਕਾਰ ਨਾਲ ਗੱਲ ਕਰਦਾ ਜਾਂ ਉਹਦੇ ਰਾਹੀਂ ਬੰਦੇ ਜਾਂਦੇ। ਜੇ ਇੰਦਰਾ ਗਾਂਧੀ ਨੂੰ ਮਿਲਣੇ, ਜਿਹੜੀਆਂ ਛੱਬੀ ਮੀਟਿੰਗਾਂ ਹੋਈਆਂ ਉਹ ਸਾਰੇ ਦੌਰਾਨ ਪੌਣੇ ਦੋ ਸਾਲ ਮੋਰਚਾ ਚੱਲਿਆ।
ਬਿਲਕੁਲ। ਹਾਂ। ਜੀ।
ਉਹ ਸਾਰੀਆਂ ਅਕਾਲੀ ਦਲ ਦੀ ਵੱਡੀ ਭੂਮਿਕਾ ਸੀ। ਤੇ ਦੂਜੇ ਨੰਬਰ ਦੀ ਭੂਮਿਕਾ ਸੀ ਜਿਹੜੀ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਸੀ।
ਭਿੰਡਰਾਂਵਾਲਾ ਜੀ।
ਤੇ ਉਹ ਹੌਲੀ ਹੌਲੀ ਭਿੰਡਰਾਂਵਾਲਾ ਕਾਫੀ ਜ਼ਿਆਦਾ ਸਟਰੋਂਗ ਲੀਡਰ ਦੇ ਲੈਵਲ ਤੇ ਅਮਰਜ ਹੋ ਗਿਆ ਸੀ। ਪੰਜਾਬ ਇੱਕ ਤਰ੍ਹਾਂ ਨਾਲ ਪੰਜਾਬ 'ਚ ਇਸ ਕਿਸਮ ਦਾ ਇਮੋਸ਼ਨ ਲੈਵਲ ਦਾ ਭਾਵੁਕ ਹੜ੍ਹ ਜਿਹਾ ਹੀ ਆਇਆ ਵਾ ਸੀ।
ਹੂੰ। ਹੂੰ।
ਤੇ ਉਹਦਾ ਉਹਦਾ ਸਾਰਾ ਸਾਰੀ ਜਿਹੜੀ ਉਹਦੇ ਵਿੱਚ ਜਿਹੜੀ ਫਾਲੋਇੰਗ ਸੀ ਉਹ ਸੰਤ bhindrawale ਦੀ ਕਾਫੀ ਵੱਧ ਗਈ ਸੀ, ਅਕਾਲੀ ਦਲ ਦੀ ਘੱਟ ਗਈ ਸੀ।
ਜੀ। ਅੱਛਾ ਸਿੱਧੂ ਸਰ, ਕਈ ਇੰਟਰਵਿਊਜ਼ ਹੋਏ ਨੇ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਦੇ ਇੰਟਰਵਿਊਜ਼ ਦੇ ਵਿੱਚ ਕਈ ਆਗੂ, ਕਈ ਵਿਦਵਾਨਾਂ ਵੱਲੋਂ ਕਿਹਾ ਜਾ ਰਿਹਾ ਵੀ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਵਿਲਨ ਦੇ ਤੌਰ ਤੇ ਸਮਝਿਆ ਜਾ ਰਿਹਾ ਵੀ ਮੁੱਖ ਭੂਮਿਕਾ ਸੀ ਜਿਹੜਾ ਆਪਰੇਸ਼ਨ ਜਿਹੜਾ ਬਲੂ ਸਟਾਰ ਹੋਇਆ, ਇਹਦੇ ਵਿੱਚ ਜਿਹੜੀ ਮੁੱਖ ਭੂਮਿਕਾ ਸੀ ਉਹ ਸੀ ਪ੍ਰਕਾਸ਼ ਸਿੰਘ ਬਾਦਲ ਦੀ, ਉਹਨਾਂ ਦੇ ਬਦੌਲਤ ਇਹ ਪੰਜਾਬ ਦੇ ਵਿੱਚ ਭਾਣਾ ਵਾਪਰਿਆ। ਨਾ ਸੈਂਟਰ ਦਾ ਰੋਲ ਸੀ, ਨਾ ਪੰਜਾਬ ਦੀ ਕਿਸੇ ਹੋਰ ਪਾਰਟੀ ਦਾ ਰੋਲ ਸੀ, ਖਾਸ ਕਰਕੇ ਜਿਹੜੀ ਖੇਤਰੀ ਪਾਰਟੀ ਦੀ ਉਸ ਸਮੇਂ ਦੀ ਪ੍ਰਕਾਸ਼ ਸਿੰਘ ਬਾਦਲ ਦਾ ਮੇਨ ਰੋਲ ਕਹਿ ਰਹੇ ਨੇ ਉਹ। ਤੁਹਾਡੇ ਅਨੁਸਾਰ ਕੀ ਇਹ ਸਹੀ ਹੈ?
ਦੇਖੋ, ਮੈਂ ਮੈਂ ਜਿਹੜੀ ਖੇਤਰੀ ਪਾਰਟੀ ਉਹ ਲੀਡਰ ਸੀ ਬਹੁਤ ਵੱਡਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਿੱਛੋਂ ਰਾਜ ਵੀ ਕੀਤਾ।
ਜੀ। ਹੂੰ। ਜੀ।
ਸਵਾਲ ਇਹ ਹੈ ਵੀ ਉਹਦੀ ਅੰਡਰਸਟੈਂਡਿੰਗ ਸੈਂਟਰ ਦੇ ਨਾਲ ਉਦੋਂ ਤੋਂ ਹੀ ਸੀਗੀ, ਇਸ ਕਰਕੇ ਵਿਲਨ ਕਿਹਾ ਜਾਂਦਾ।
ਹੂੰ।
ਉਹਦੇ ਅੰਦਰ ਖਾਤੇ ਅੰਡਰਸਟੈਂਡਿੰਗ ਦਾ ਮਤਲਬ ਹੁੰਦਾ ਚੋਰੀ ਜਿਹੜੀ ਕਿਸ ਕਿਸਮ ਦੇ ਅੰਦਰ ਹੁੰਦੀ ਆ, ਉਹ ਉਹਦੇ ਉਹਦੀ ਅੰਡਰਸਟੈਂਡਿੰਗ ਸੀਗੀ ਇੱਕ।
ਅੰਦਰ ਖਾਤੇ ਮਤਲਬ ਚੱਲ ਰਹੀ ਸੀ ਗੱਲਬਾਤ ਜੀ। ਹੂੰ।
ਤੇ ਇਸ ਇਸ ਕਰਕੇ ਕਿਹਾ ਉਹਨੇ ਉਹਨੇ ਹਮਲਾ ਨਹੀਂ ਕਰਾਇਆ, ਹਮਲਾ ਤਾਂ ਸੈਂਟਰ ਨੇ ਕਰਨਾ ਹੀ ਸੀ, ਪਰ ਉਸ ਉਹਦੀ ਅੰਡਰਸਟੈਂਡਿੰਗ ਇਹ ਸੀ ਕਿ ਵੀ ਉਹ ਸੈਂਟਰ ਦਾ ਖਾਸ ਲੈਵਲ ਦਾ ਬੰਦਾ ਸੀ।
ਹੂੰ। ਹੂੰ।
ਇਸੇ ਕਰਕੇ ਸੈਂਟਰ ਨੇ ਬਾਅਦ ਦੇ ਵਿੱਚ ਇੱਕ ਤਰੀਕੇ ਦਾ ਰਾਜ ਉਸ ਨੂੰ ਫੜਾ ਹੀ ਦਿੱਤਾ।
ਜੀ। ਹੂੰ।
ਪਹਿਲਾਂ ਬਰਨਾਲੇ ਨੂੰ ਫੜਾਇਆ, ਬਰਨਾਲਾ ਚੱਲ ਨਹੀਂ ਸਕਿਆ ਤੇ ਉਹ ਉਦੋਂ ਪਿੱਛੋਂ ਉਹ ਤਿੰਨ ਟਰਮਾਂ ਰਾਜ ਵੀ ਕਰ ਗਿਆ, ਬਾਦਲ ਦੀ ਪਾਰਟੀ ਵੀ ਚੱਲੀ, ਬਰਨਾਲੇ ਦੀ ਪਾਰਟੀ ਚੱਲਣੀ ਸੀ ਕਿ ਬਰਨਾਲੇ ਨੂੰ ਵੀ ਉਹਨਾਂ ਨੇ ਫੜ ਕੇ ਜਿਤਾਇਆ, ਐਗਰੀਮੈਂਟ ਕਰਾ ਕੇ ਸੈਂਟਰ ਨੇ ਜਿਤਾਇਆ।
ਜੀ। ਜੀ ਹੂੰ ਹੂੰ ਓਕੇ ਹੂੰ
ਉਹਦੀ ਮੈਂ ਮੋਟੀ ਐਗਜ਼ਾਮਪਲ ਇਹ ਦੱਸ ਦਿੰਦਾ ਵੀ ਬਰਨਾਲੇ ਦੇ ਵੇਲੇ ਜਦੋਂ ਕਾਂਗਰਸ ਨੇ ਆਪਣੇ ਕੈਂਡੀਡੇਟ ਹੀ ਨਹੀਂ ਖੜੇ ਕੀਤੇ ਪੰਜਾਬ 'ਚ, ਜਦੋਂ ਇਲੈਕਸ਼ਨ ਹੋਈ ਸਤੰਬਰ ਪਚਾਸੀ ਦੀ, ਉੱਨੀ ਸੌ ਪਚਾਸੀ ਦੀ, ਤੇ ਉਦੋਂ ਮੈਂ ਉੱਥੇ ਰਿਪੋਰਟਰ ਹੀ ਸੀ, ਤਾਂ ਕਾਂਗਰਸ ਦੇ ਨੇ ਇਹੋ ਜਿਹੇ ਕੈਂਡੀਡੇਟ ਖੜੇ ਕਰਤੇ ਅਕਾਲੀਆਂ ਦੇ ਵਿਰੁੱਧ ਜਿਹੜੇ ਪੰਚਾਇਤ ਦੀ ਪੰਚਾਇਤ ਦੇ ਇਲੈਕਸ਼ਨ ਨਹੀਂ ਜਿੱਤ ਸਕਦੇ ਸੀਗੇ ਐਮ ਐਲ ਏ ਲਈ, ਤਾਂ ਉਹ ਹਾਰ ਗਏ।
ਜੀ ਹੂੰ ਜੀ ਹੂੰ ਹੂੰ ਜੀ
ਇਸੇ ਕਰਕੇ ਪਝੱਤਰ ਕੁ ਐਮ ਐਲ ਏ, ਪਝੱਤਰ ਅਕਾਲੀ ਦਲ ਦੇ ਐਮ ਐਲ ਏ ਜਿੱਤੇ ਵੱਡੀ ਵੱਡੀ ਮੈਜੋਰਿਟੀ ਨਾਲ ਇੱਕ ਸੌ ਸਤਾਰਾਂ ਚੋਂ, ਤੇ ਬਰਨਾਲੇ ਨੇ ਰਾਜ ਕੀਤਾ।
ਹੂੰ ਬਿਲਕੁਲ
ਰਾਜ ਉਹ ਤਾਂ ਕਰਾਉਣਾ ਚਾਹੁੰਦੇ ਸੀ ਦਿੱਲੀ ਵਾਲੇ, ਤੇ ਇਸ ਕਰਕੇ ਕਰਾਉਣਾ ਚਾਹੁੰਦੇ ਸੀ ਦਿਖਾ ਦਈਏ ਵੀ ਅਸੀਂ ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਤੋਂ ਬਾਅਦ ਇੱਥੇ ਡੈਮੋਕ੍ਰੇਸੀ ਬਹਾਲ ਕਰਤੀ ਹੈ ਪੰਜਾਬ ਦੇ ਵਿੱਚ।
ਜੀ ਬਿਲਕੁਲ। ਅੱਛਾ ਸਿੱਧੂ ਸਰ, ਭਾਰਤ ਇੱਕ ਡੈਮੋਕ੍ਰੈਟਿਕ ਕੰਟਰੀ ਹੈ। ਉਸ ਵੇਲੇ ਖਾਲਿਸਤਾਨ ਦੀ ਜਿਹੜੀ ਮੰਗ ਹੈ ਬਹੁਤ ਜੋਰਾਂ ਸ਼ੋਰਾਂ ਤੇ ਸੀ ਤੇ ਭਾਰਤ ਸਰਕਾਰ ਨੇ ਵੀ ਕਿਹਾ ਸੀ ਵੀ ਜਿਹੜੇ ਵੱਖਵਾਦੀ ਨੇ ਭਾਰਤ ਦੇ ਵਿੱਚ ਪੈਦਾ ਹੋ ਗਏ ਨੇ ਤੇ ਉਹ ਪੰਜਾਬ ਨੂੰ ਇੱਕ ਅਲੱਗ ਸੂਬੇ ਵਜੋਂ ਵੇਖ ਰਹੇ ਨੇ ਤੇ ਖਾਲਿਸਤਾਨ ਬਣਾਉਣਾ ਚਾਹੁੰਦੇ ਨੇ। ਮੇਰਾ ਸਵਾਲ ਇੱਥੇ ਇਹ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਖਾਲਿਸਤਾਨ ਦੀ ਮੰਗ ਕੀਤੀ ਸੀ?
ਦੇਖੋ, ਪਹਿਲੀ ਗੱਲ ਤਾਂ ਇਹ ਜਿਹੜਾ ਜਿਹੜਾ ਇਹ ਸ਼ਬਦ ਵਰਤੇ ਆ ਦੋਕਣਾ ਦੇਸ਼ ਲਈ ਵੀ ਇਹ ਡੈਮੋਕ੍ਰੈਟਿਕ ਕੰਟਰੀ ਹੈ, ਕੋਈ ਵੀ ਪੂਰਨ ਰੂਪ ਚ ਡੈਮੋਕ੍ਰੈਟਿਕ ਕੰਟਰੀ ਨਹੀਂ ਹੁੰਦਾ, ਅਮਰੀਕਾ ਤੋਂ ਲੈ ਕੇ ਸਾਰਾ ਕੁਝ ਡੈਮੋਕ੍ਰੇਸੀ ਦਾ ਸੰਵਿਧਾਨਕ ਹੁੰਦਾ, ਸੰਵਿਧਾਨ ਵੀ ਹੁੰਦਾ, ਡੈਮੋਕ੍ਰੇਸੀ ਵੀ, ਵੋਟਾਂ ਵੀ ਪੈਂਦੀਆਂ, ਪਰ ਡੈਮੋਕ੍ਰੇਸੀ ਦੇ ਲੈਵਲ ਵੱਖਰੇ ਵੱਖਰੇ ਹੁੰਦੇ ਆ, ਕਿੱਥੇ ਕਿੰਨੀ ਕੁ ਆਜ਼ਾਦੀ ਆ, ਕਿੱਥੇ ਘੱਟ ਆਜ਼ਾਦੀ ਆ, ਕਿੱਥੇ ਚੰਗੀ ਆ, ਕਿਤੇ ਮਾੜੀ ਆ, ਕਿੱਥੇ ਡੈਮੋਕ੍ਰੇਸੀ ਦੇ ਨਾਂ ਉੱਤੇ ਰਾਜ ਡਿਕਟੇਟਰ ਕਰ ਰਿਹਾ।
ਜੀ ਜੀ ਸਿਰਫ ਸੰਵਿਧਾਨ ਦੇ ਵਿੱਚ ਹੀ ਹੈ। ਹੂੰ ਜੀ ਹੂੰ ਹੂੰ ਹੂੰ
ਜਿਵੇਂ ਇਹਨਾਂ ਦਿਨਾਂ 'ਚ ਬੀਜੇਪੀ ਵਿੱਚ ਕਿਹੜੀ ਡੈਮੋਕ੍ਰੇਸੀ ਹੈ ਇਸ ਕਿਸਮ ਦੀ, ਇਹਨੂੰ ਵੀ ਡੈਮੋਕ੍ਰੇਸੀ ਕਹਾਂਗੇ।
ਡੈਮੋਕ੍ਰੇਸੀ ਨਹੀਂ, ਪੂਰਨ ਡੈਮੋਕ੍ਰੇਸੀ ਨਹੀਂ।
ਤੇ ਉਹ ਹੈ ਇਹ ਇਲੈਕਟ੍ਰੋਕ੍ਰੇਸੀ, ਇਲੈਕਸ਼ਨ ਦੀ ਕਰੇਸੀ ਹੈ ਬਸ ਸਾਰੀ ਇਲੈਕਸ਼ਨ।
ਜੀ ਜੀ
ਐਵੇਂ ਇਹ ਨਹੀਂ ਹੁੰਦਾ। ਪਹਿਲੀ ਗੱਲ ਤਾਂ ਡੈਮੋਕ੍ਰੇਸੀ ਉਸ ਕਿਸਮ ਦਾ ਡੈਮੋਕ੍ਰੈਟਿਕ ਕੰਟਰੀ ਕੋਈ ਨਹੀਂ ਹੈ, ਨਾ ਇੰਡੀਆ ਹੈਗਾ ਕਦੇ ਰਿਹਾ।
ਓਕੇ ਜੀ ਜੀ ਜੀ
ਦੂਸਰੀ ਗੱਲ ਇਹ ਵੀ ਇਹ ਖਾਲ ਖਾਲਿਸਤਾਨ ਕੋਈ ਪੰਜਾਬ ਵਾਲਿਆਂ ਨੇ ਖਾਲਿਸਤਾਨ ਨਹੀਂ ਮੰਗਿਆ, ਸੰਤ ਨੇ ਤਾਂ ਮੰਗਿਆ ਹੀ ਨਹੀਂ ਸੀ।
ਹੂੰ
ਸੈਂਟਰ ਨੂੰ ਬਹੁਤ ਠੀਕ ਇਹ ਸੂਟ ਕਰਦਾ ਵੀ ਉਹ ਸਿੱਖਾਂ ਨੂੰ ਪੇਸ਼ ਕਰੇ ਅੱਤਵਾਦੀ ਤੇ ਵੱਖਵਾਦੀ, ਵੱਖਵਾਦੀ ਮੀਨਸ ਖਾਲਿਸਤਾਨੀ, ਤੇ ਉਹ ਦੋਨੋਂ ਗੱਲਾਂ ਕਾਮ ਨੂੰ ਮਤਲਬ ਕਿ ਵੀ ਉਹ ਪੇਸ਼ ਕਰਨ ਦੇ ਵਿੱਚ ਸਿੱਖਾਂ ਨੂੰ ਕਾਮਯਾਬ, ਸਿੱਖਾਂ ਤੋਂ ਖੁਦ ਹੀ ਕਹਾਤਾ ਜਿਹਨਾਂ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਵੀ ਉਹਨਾਂ ਨੇ akal takht ਤੇ ਜਾ ਕੇ ਡਿਕਲੇਅਰ ਕਰਤਾ ਖਾਲਿਸਤਾਨ, ਉਹੀ ਚਾਹੁੰਦੇ ਸੀ।
ਹੂੰ ਬਿਲਕੁਲ ਜੀ ਹੂੰ ਹੂੰ ਬਿਲਕੁਲ
ਉਦੋਂ ਪਿੱਛੋਂ ਉਹਨੇ ਫਿਰ ਕੋਈ ਕੋਈ ਵੀ ਹੱਦ ਬੰਨੇ ਨਹੀਂ ਰੱਖੇ, ਕੋਈ ਕੋਈ ਬੰਦਿਸ਼ ਨਹੀਂ ਰੱਖੀ।
ਜੀ
ਫਿਰ ਸਾਰਾ ਜਿਹੜਾ ਪੁਲਿਸ ਦਾ ਜ਼ੋਰ, ਕੇ ਪੀ ਐਸ ਤੇ ਹੋਰ ਸਾਰਾ ਜਿਹੜਾ ਧੱਕਾ ਕੀਤਾ, ਉਹ ਕਰਨਾ ਸੀ, ਕਰਕੇ ਕ੍ਰਸ਼ ਕਰਨਾ ਸੀ।
ਜੀ। ਹੂੰ। ਬਿਲਕੁਲ, ਤਸ਼ੱਦਦ। ਜੀ ਜੀ ਜੀ।
ਇਹਦੇ ਲਈ ਆਹ ਦੋ ਗੱਲਾਂ ਬਹੁਤ ਚਾਹੀਦੀਆਂ ਸੀ, ਉਹ ਕਰਵਾ ਲਈਆਂ ਇਹਨਾਂ।
ਅੱਛਾ ਸਿੱਧੂ ਸਾਹਿਬ, ਮੇਰਾ ਇੱਕ ਸਵਾਲ ਇਹ ਹੈ ਵੀ ਇੰਦਰਾ ਗਾਂਧੀ ਨੂੰ ਐਸ ਕੇ ਸਿਨਹਾ ਵਰਗੇ ਆਗੂਆਂ ਨੇ ਸਲਾਹ ਦਿੱਤੀ ਸੀ ਕਿ ਤੁਸੀਂ ਇਹ operation blue star ਦਾ ਕਦਮ ਨਾ ਚੁੱਕੋ, ਇਸ ਦੇ ਭਿਆਨਕ ਨਤੀਜੇ ਨਿਕਲਣਗੇ, ਤੇ ਉਹ ਨਿਕਲੇ ਵੀ। ਪਰ ਇੰਦਰਾ ਗਾਂਧੀ ਨੇ ਉਹਨਾਂ ਦੀ ਸਲਾਹ ਨਹੀਂ ਮੰਨੀ, ਕਈ ਹੋਰ ਵਿਦਵਾਨਾਂ ਦੀਆਂ ਸਲਾਹਾਂ ਨਹੀਂ ਮੰਨੀਆਂ, ਉਹਨਾਂ ਨੇ ਇਹ ਕਦਮ ਚੁੱਕਿਆ, ਡਿਕਟੇਟਰਸ਼ਿਪ, ਤਾਨਾਸ਼ਾਹੀ ਦਾ ਰੋਲ ਨਿਭਾਇਆ ਤੇ ਉਸ ਦਾ ਨਤੀਜਾ ਆਪਾਂ ਦੇਖਿਆ ਵੀ ਬਾਅਦ ਚ ਉਹਨਾਂ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ ਤੇ ਪੰਜਾਬ ਦੇ ਵਿੱਚ ਜਿਹੜਾ ਜੈਨੋਸਾਈਡ, ਖਾਸ ਕਰਕੇ ਦਿੱਲੀ ਵਰਗੇ ਹੋਰ ਭਾਰਤ ਦੇ ਵਿੱਚ ਕਾਫੀ ਥਾਵਾਂ ਤੇ ਸਿੱਖ ਜੈਨੋਸਾਈਡ ਹੁੰਦਾ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਵੀ ਇੰਦਰਾ ਗਾਂਧੀ ਨੇ ਉਸ ਸਲਾਹ ਨੂੰ ਕਿਉਂ ਨਹੀਂ ਮੰਨਿਆ? ਕਿ ਇੰਦਰਾ ਗਾਂਧੀ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਸੀ ਉਸ ਵੇਲੇ?
ਨਹੀਂ, ਇਹ ਇਸ ਕਿਸਮ ਦੀ ਦੇ ਰਿਜ਼ਲਟ ਨਹੀਂ ਹੁੰਦੇ, ਨਾ ਇਸ ਕਿਸਮ ਦੀ ਇਹ ਫਾਰਮੂਲੇਸ਼ਨ ਬਣਦੀ ਹੈ।
ਜੀ।
ਸਵਾਲ ਤਾਂ ਇਹ ਆ ਵੀ ਇੰਦਰਾ ਗਾਂਧੀ ਕੋਈ ਇਹ ਜਨਰਲ ਸਿਨਹਾ ਸੀਗਾ ਜਿਹੜੀ ਜੀ ਜਿਹਨੇ ਬਾਅਦ ਆਪ ਲਿਖਿਆ ਵੀ ਮੈਂ ਚਾਹੁੰਦਾ ਸੀਗਾ ਵੀ ਇਹ ਮੈਂ ਸੰਤ ਨੂੰ ਫੜ ਸਕਦਾ ਜਾਂ ਇਸ ਤਰੀਕੇ ਨਾਲ ਕਰ ਸਕਦੇ।
ਹੂੰ ਹੂੰ ਜੀ।
ਇੰਦਰਾ ਗਾਂਧੀ ਦੀ ਸੰਤ ਜਨਰਲ ਸਿਨਹਾ ਇੰਦਰਾ ਗਾਂਧੀ ਅੱਗੇ ਕੋਈ ਚੀਜ਼ ਨਹੀਂ ਸੀ, ਕਿਉਂਕਿ ਕਈ ਜਨਰਲ ਸੀਗੇ ਉਹਨਾਂ ਚੋਂ, ਉਹਦੇ 'ਚ ਕੋਈ ਰੌਲਾ ਹੀ ਨਹੀਂ ਸੀਗਾ ਤੇ ਉਹ ਪ੍ਰਾਈਮ ਮਿਨਿਸਟਰ ਸੀ ਦੇਸ਼ ਦੀ, ਏਡੇ ਵੱਡੇ ਦੀ ਪ੍ਰਾਈਮ ਮਿਨਿਸਟਰ ਸੀਗੀ।
ਹੂੰ ਜੀ। ਓਕੇ। ਹੂੰ ਜੀ।
ਇਸ ਕਰਕੇ ਉਹਨੇ ਆਪਣੀ ਮਰਜ਼ੀ ਕਰਨੀ ਸੀਗੀ ਜਾਂ ਉਹ ਉਹਦਾ ਜੋ ਮੌਕੇ ਦੀ ਸਰਕਾਰ ਦਾ ਹੁੰਦਾ ਇੱਥੇ ਜਾਂ ਹੋਰ ਜਿਹੜੇ ਕਿਤੇ ਇੰਟੈਲੈਕਚੁਅਲ ਬੁੱਧੀਜੀਵੀ ਕੋਈ ਸਲਾਹ ਦਿੰਦੇ ਨਾ ਕੋਈ ਸਲਾਹ ਲੈਂਦੇ ਹੁੰਦੇ ਆ ਸਰਕਾਰਾਂ।
ਹੂੰ ਜੀ।
ਅੱਜ ਦੇ ਯੁੱਗ 'ਚ ਵੀ ਆ, ਮੋਦੀ ਸਰਕਾਰ ਕੀ ਤੋਂ ਸਲਾਹ ਲੈਂਦੀ ਆ?
ਹੂੰ
ਇਹ ਸਲਾਹਾਂ ਸੁਲਾਹਾਂ ਨਹੀਂ ਕਿਸੇ ਤੋਂ ਲੈਣੀਆਂ ਹੁੰਦੀਆਂ, ਉਹਨਾਂ ਨੇ ਆਪਣੇ ਮੁਤਾਬਕ ਜੋ ਉਹਨਾਂ ਨੂੰ ਠੀਕ ਲੱਗਦਾ ਉਹ ਕਰਨਾ ਹੁੰਦਾ।
ਜੀ।
ਅੱਛਾ, ਇਸ ਕਰਕੇ ਉਹਨੇ ਜੋ ਆਪਣੇ ਮੁਤਾਬਕ ਕੀਤਾ ਠੀਕ ਕੀਤਾ। ਉਹ ਤਾਂ ਐਕਚੁਅਲੀ ਇਹ ਕਰਨਾ ਚਾਹੁੰਦੀ ਸੀ ਤਾਂ ਕਿ ਜਿਹੜੀ ਉਸ ਨੂੰ ਉਹਨੇ ਸਿੱਖਾਂ ਦੇ ਥੋੜ੍ਹੇ ਜਿਹੇ ਹਿੱਸੇ ਤੇ ਤੁਸੀਂ ਉਹਨਾਂ ਨੂੰ ਗਲਤ ਪੇਸ਼ ਕਰਕੇ, ਤਸ਼ੱਦਦ ਕਰਕੇ ਉਸ ਹਿੱਸੇ ਤੇ ਤੇ ਦੂਜੇ ਸਾਰੇ ਦੇਸ਼ ਦੀ ਵੋਟ ਇਕੱਠੀ ਕਰਨੀ ਸੀ।
ਹੂੰ ਹੂੰ ਜੀ। ਹੂੰ
ਉਸਨੇ ਹਿੰਦੂਤਵਾ ਦੀ ਪੋਲਿਟਿਕਸ ਆ ਜਿਹੜੀ ਉਹਨੇ ਸ਼ੁਰੂ ਕਰਤੀ ਸੀ ਤੇ ਉਹ ਸਾਰੀ ਸਾਰੀ ਜਿਹੜੀ ਮੁੜ ਕੇ ਵਧੀ ਹੈ, ਉਹਦੇ ਚੋਂ ਹੀ ਮੋਦੀ ਨਿਕਲਿਆ।
ਜੀ। ਹੂੰ ਸਰ, ਉਸ ਵੇਲੇ ਜਿਹੜੀ ਕੈਬਨਿਟ ਸੈਕਟਰੀ ਸੀ ਤੇ ਹੋਮ ਸੈਕਟਰੀ ਤੇ ਡਿਫੈਂਸ ਸੈਕਟਰੀ, ਉਸ ਦੇ ਵਿੱਚ ਜਿਹੜਾ ਡੇਟਾ ਪ੍ਰਕਾਸ਼ਿਤ ਹੋਇਆ ਸੀ, ਇੱਕ ਸਵਾਲ ਪੁੱਛਿਆ ਜਾਂਦਾ ਹਮੇਸ਼ਾ ਹੀ ਵੀ ਜਿਹੜਾ ਉੱਨੀ ਸੌ ਚੁਰਾਸੀ ਦਾ ਜਿਹੜਾ ਇਹ ਆਪਰੇਸ਼ਨ ਹੋਇਆ, ਉਸ ਦੇ ਪਿੱਛੇ ਮੁੱਖ ਸ਼ਖਸ ਕੌਣ ਸੀ? ਤਾਂ ਜਿਹੜੀ ਹੋਮ ਸੈਕਟਰੀ ਸੀ, ਡਿਫੈਂਸ ਸੈਕਟਰੀ ਨੇ ਤੇ ਜਿਹੜੇ ਆਪਣੇ ਇਹਨਾਂ ਨੇ ਕਿਹਾ ਸੀ ਕਿ ਇਸ ਦਾ ਹਜੇ ਕੋਈ ਵੀ ਡੇਟਾ ਨਹੀਂ, ਕੋਈ ਵੀ ਨਾਮ ਸਾਹਮਣੇ ਨਹੀਂ ਆਉਂਦਾ। ਉਹ ਦੱਸ ਹੀ ਨਹੀਂ ਪਾਉਂਦੇ ਵੀ ਉਸ ਜਿਹੜਾ ਬਲੂ ਸਟਾਰ ਹੋਇਆ ਸੀ, ਆਪਰੇਸ਼ਨ ਹੋਇਆ ਸੀ, ਉਸ ਦਾ ਮੁੱਖ ਸ਼ਖਸ ਕੌਣ ਸੀ ਉਸ ਪਿੱਛੇ।
ਨਹੀਂ, ਮੁੱਖ ਤਾਂ ਸਰਕਾਰ ਹੀ ਸੀ। ਵੇਖੋ ਸਾਰੇ ਜਦੋਂ ਪ੍ਰਾਈਮ ਜਦੋਂ ਕੋਈ ਫੌਜ ਨਹੀਂ ਲੁਕਾਉਣਾ ਨਹੀਂ ਹੁੰਦਾ, ਇਹ ਇੱਕ ਗੌਰਾਂ ਗੌਰਮੈਂਟਾਂ ਦੀਆਂ ਇੱਕ ਪੂਰਾ ਇੱਕ ਇਸ ਕਿਸਮ ਦਾ ਤਰੀਕ ਤੌਰ ਤਰੀਕੇ ਹੁੰਦੇ ਆ, ਤਾਂ ਉਨਾ ਚਿਰ ਕੋਈ ਹਮਲਾ ਨਹੀਂ ਕੀਤਾ ਜਾ ਸਕਦਾ ਜਿੰਨਾ ਚਿਰ ਪ੍ਰਾਈਮ ਮਿਨਿਸਟਰ ਵੱਲੋਂ ਸਾਈਨ ਨਹੀਂ ਹੁੰਦੇ ਤੇ ਮਤਲਬ ਗ੍ਰੀਨ ਸਿਗਨਲ ਨਹੀਂ ਦਿੱਤਾ ਜਾਂਦਾ।
ਕੀ ਉਹ ਲੋਕਾਂ ਤੋਂ ਲੁਕਾਉਣਾ ਚਾਹੁੰਦੇ ਸੀ ਸਰ? ਜੀ। ਹੂੰ ਜੀ ਜੀ।
ਉਹ ਇੰਦਰਾ ਗਾਂਧੀ ਵੱਲੋਂ ਗਿਆ ਸੀ ਗ੍ਰੀਨ, ਉਹਦਾ ਭਾਸ਼ਣ ਵੀ ਦੋ ਤਰੀਕ ਨੂੰ ਰਾਤ ਨੂੰ ਬ੍ਰੌਡਕਾਸਟ ਕੀਤਾ ਗਿਆ ਸਾਰੇ ਰੇਡੀਓ ਤੇ ਤੇ ਦੂਰਦਰਸ਼ਨ ਤੇ ਲੋਕਾਂ ਨੇ ਸੁਣਿਆ ਵੀ ਇੰਦਰਾ ਗਾਂਧੀ ਨੇ, ਤਾਂ ਇਸ ਕਰਕੇ ਉਹਦਾ ਭਾਸ਼ਣ ਦਿੱਤਾ ਗਿਆ।
ਹੂੰ ਜੀ। ਜੀ ਹੂੰ
ਸਾਰੀ ਗੱਲ ਤਾਂ ਪੋਲੀਟੀਕਲ ਫੈਸਲਾ ਸੀ ਇਹ, ਇਹ ਨਾ ਜਨਰਲ ਆਉਂਦਾ ਸੀ ਨਾ ਕਿਸੇ ਹੋਰ ਦਾ ਹੋ ਸਕਦਾ ਸੀਗਾ।
ਜੀ ਹੂੰ
ਜਨਰਲ ਤਾਂ ਉਸ ਫੈਸਲੇ ਮੁਤਾਬਕ ਕੰਮ ਕਰਦੇ ਆ, ਤੇ ਇਸ ਕਰਕੇ ਜਨਰਲ ਨਹੀਂ ਵੱਡੇ ਹੁੰਦੇ, ਨਾ ਅਫਸਰ ਵੱਡੇ ਹੁੰਦੇ ਆ, ਨਾ ਸੈਕਟਰੀ ਜਿੰਨੇ ਹੈ, ਕੈਬਨਿਟ ਸੈਕਟਰੀ ਹੋਵੇ, ਹੋਮ ਸੈਕਟਰੀ ਹੋਵੇ, ਇਹਨਾਂ ਦੀ ਕੋਈ ਪ੍ਰਾਈਮ ਮਿਨਿਸਟਰ ਅੱਗੇ ਔਕਾਤ ਨਹੀਂ ਹੁੰਦੀ।
ਜੀ ਜੀ
ਇਹ ਤਾਂ ਇੱਕ ਉਹਦੇ ਕੰਮ ਕਰਨ ਵਾਲੇ ਟੂਲ ਹੈ ਇਸ ਸਰਕਾਰਾਂ ਦੇ ਹਥਿਆਰ ਹੈ, ਇਸ ਕਰਕੇ ਇਹਨਾਂ ਬਾਰੇ ਬੋਦਰ ਨਹੀਂ ਕਰਦੇ ਹੁੰਦੇ।
ਹੂੰ ਜੀ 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 ਹੂੰ ਸਰ, ਇਹ ਜਿਹੜਾ ਆਪਰੇਸ਼ਨ ਤੋਂ ਪਹਿਲਾਂ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਮੁੱਖ ਟੀਚਾ ਸੀ ਵੀ ਅਸੀਂ ਅਨੰਦਪੁਰ ਰੈਜੂਲੇਸ਼ਨ ਜਿਹੜਾ ਉਹਨੂੰ ਪਾਸ ਕਰਵਾਉਣਾ, ਹਨਾ, ਪਰ ਸਰਕਾਰ ਉਸ ਵੇਲੇ ਨਹੀਂ ਮੰਨਦੀ, ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ, ਉਹਨਾਂ ਨੂੰ ਮਾਰ ਦਿੱਤਾ ਜਾਂਦਾ। ਪਰ ਬਾਅਦ ਦੇ ਵਿੱਚ ਸਰਕਾਰ ਸਾਰੀਆਂ ਮੰਗਾਂ ਮੰਨ ਵੀ ਲੈਂਦੀ ਹੈ। ਕੀ ਸਰਕਾਰ ਦਾ ਦੋਗਲਾ ਦੋਗਲਾਪਨ ਸੀ ਕਿ ਸਿਰਫ ਉਹਨਾਂ ਨੂੰ ਖਤਮ ਹੀ ਕਰਨਾ ਚਾਹੁੰਦੀ ਸੀ ਸਰਕਾਰ?
ਨਹੀਂ, ਇਹ ਸਰਕਾਰਾਂ ਦੋਨੋਂ ਕੰਮ ਹੀ ਕਰਦੀਆਂ ਹੁੰਦੀਆਂ।
ਜੀ
ਸਰਕਾਰ ਕਿਸੇ ਨੂੰ ਕਿਸੇ ਜਦੋਂ ਜਦੋਂ ਜਿਹੜਾ ਮੰਗੇ ਉਹਨੂੰ ਉਸ ਵੇਲੇ ਮੰਗ ਨਹੀਂ ਉਹਦੀ ਮੰਨਦੀ ਹੁੰਦੀ ਆ, ਮਗਰੋਂ ਫਿਰ ਉਸ ਨੂੰ ਮੰਗ ਨੂੰ ਇੰਨਾ ਪਤਲਾ ਕਰ ਦਿੰਦੀ ਹੈ, ਉਹ ਲੱਸੀ ਬਣਾ ਦਿੰਦੀ ਹੈ ਉਹ ਮੰਗ ਦੀ, ਮੰਗ ਮੰਗ ਹੀ ਨਹੀਂ ਰਹਿਣ ਦਿੰਦੀ।
ਹੂੰ ਹੂੰ ਜੀ ਹੂੰ
ਉਹਦੇ ਤੇ ਹੁਣ ਇਹਨਾਂ ਨੇ ਸਰਕਾਰੀਆ ਕਮਿਸ਼ਨ ਬਹਾਤਾ ਅਨੰਦਪੁਰ ਸਾਹਿਬ ਦੇ ਰੈਜੋਲੂਸ਼ਨ ਤੇ, ਤੇ ਉਹ ਅਨੰਦਪੁਰ ਸਾਹਿਬ ਦੇ ਰੈਜੋਲੂਸ਼ਨ ਉਹ ਉਹਨੂੰ ਫਿਰ ਹੌਲੀ ਹੌਲੀ ਉਹਨੂੰ ਵੀ ਦਬਾਤਾ, ਉਹਦੀ ਰਿਪੋਰਟ ਨੂੰ ਵੀ ਪੁੱਛਿਆ ਹੀ ਨਹੀਂ।
ਬਿਲਕੁਲ ਹੂੰ
ਇਹ ਤਾਂ ਇੱਕ ਤੌਰ ਤਰੀਕੇ ਹੁੰਦੇ, ਮੰਨਿਆ ਮੁੰਨਿਆ ਸਰਕਾਰਾਂ ਨੇ ਕੁਛ ਨਹੀਂ ਜਿੰਨਾ ਚਿਰ ਲਾਗੂ ਨਾ ਹੋਵੇ, ਨੋਟੀਫਿਕੇਸ਼ਨ ਨਾ ਬਣੇ, ਕਾਨੂੰਨ ਨਾ ਬਣੇ, ਉਦੋਂ ਪਿੱਛੋਂ ਕੋਈ ਵੱਧ ਅਧਿਕਾਰ ਨਹੀਂ ਦਿੱਤੇ ਗਏ ਕਿਸੇ ਸਟੇਟ ਨੂੰ, ਨਾ ਕਿਤੇ ਲੱਗਿਆ, ਅਜੇ ਤੱਕ ਵੀ ਨਹੀਂ ਦਿੱਤੇ।
ਜੀ ਹੂੰ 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 ਜੀ
ਇਸ ਕਰਕੇ ਉਹ ਮੰਨਿਆ ਮੁੰਨਿਆ ਕੁਛ ਨਹੀਂ ਗਿਆ, ਨਾ ਮੰਨਣਾ ਹੁੰਦਾ ਸਰਕਾਰਾਂ ਨੇ।
ਹੂੰ
ਆਹ ਕਮਿਸ਼ਨ ਕਮਿਸ਼ਨ ਬਣ ਜਾਂਦੇ ਆ, ਕਿਹਾ ਜਾਂਦਾ ਵੀ ਆਹ ਹੁਣ ਤੁਸੀਂ ਉਸ ਨੂੰ ਪਹਿਲਾਂ ਤਾਂ ਕਹਿੰਦੇ ਸੀ ਵੱਖਵਾਦੀ ਆ ਇਹ ਅਨੰਦਪੁਰ ਸਾਹਿਬ ਦਾ ਰਿਲੇਸ਼ਨ, ਹੁਣ ਤੁਸੀਂ ਕਹਿੰਦੇ ਕਿ ਅਸੀਂ ਅਸੀਂ ਇਹਦੇ ਤੇ ਕਮਿਸ਼ਨ ਬਹਾਤਾ।
ਹੂੰ ਹੂੰ
ਇਹ ਸਾਰੇ ਨਾਟਕ ਨੋਟਕ, ਇਹਨੂੰ ਸਟੇਟਸ ਕਰਾਫਟਸਮੈਨਸ਼ਿਪ ਕਹਿੰਦੇ ਆ।
ਜੀ
ਇਹ ਹੁੰਦੀ ਹੈ, ਇਹਦਾ ਸਾਰੇ ਥਾਵਾਂ ਤੇ ਹੁੰਦੀ ਹੈ, ਸਾਰੇ ਦੇਸ਼ਾਂ 'ਚ ਹੁੰਦੀ, ਇੱਥੇ ਵੀ ਹੋਈ ਜਾਂਦੀ ਹੈ।
ਜੀ ਬਲੂ ਸਟਾਰ ਆਪਰੇਸ਼ਨ ਤੋਂ ਬਾਅਦ ਇੰਦਰਾ ਗਾਂਧੀ ਦੀ ਹੱਤਿਆ ਹੋ ਜਾਂਦੀ ਹੈ। ਉਸ ਤੋਂ ਬਾਅਦ ਰਾਜੀਵ ਗਾਂਧੀ ਆਪਣੇ ਜਿਹੜੇ ਮਾਤਾ ਸੀ ਉਹਨੂੰ ਬਹੁਤ ਪਿਆਰ ਕਰਦੇ ਸੀ ਤੇ ਇਮੋਸ਼ਨਲ ਦੇ ਵਿੱਚ ਆ ਕੇ ਫਿਰ ਉਸ ਤੋਂ ਬਾਅਦ ਸਿੱਖ ਜੈਨੋਸਾਈਡ ਹੁੰਦਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕੀ ਮਾਰੇ ਜਾਂਦੇ ਨੇ, ਸਿੱਖ ਮਾਰੇ ਜਾਂਦੇ ਨੇ ਖਾਸ ਕਰਕੇ। ਤੇ ਕੋਈ ਡੇਟਾ ਕਹਿੰਦਾ ਵੀ ਪੰਜ ਹਜ਼ਾਰ ਸਿੱਖ ਮਾਰੇ ਗਏ, ਕੋਈ ਗਿਣਤੀ ਵੱਧ ਵੀ ਦੱਸਦਾ, ਕੋਈ ਘੱਟ ਵੀ ਦੱਸਦਾ। ਐਕਚੁਅਲੀ ਗਿਣਤੀ ਕੀ ਸੀ ਤੇ ਉਸ ਸਮੇਂ ਦੇ ਹਾਲਾਤ ਕੀ ਕੀ ਸੀ? ਕੀ ਤੁਸੀਂ ਕੋਈ ਇਹੋ ਜਿਹਾ ਹਾਲਾਤ ਆਪਣੇ ਅੱਖੀ ਦੇਖਿਆ ਉਸ ਟਾਈਮ ਸਿੱਖ ਕਿਹੋ ਜਿਹੀ ਸਿਚੁਏਸ਼ਨ 'ਚ ਸੀ?
ਵੇਖੋ, ਭਾਵੇਂ ਕਿੰਨਾ ਪਿਆਰ ਕਰਦਾ ਹੋਵੇ ਰਾਜੀਵ ਗਾਂਧੀ ਆਪਣੀ ਮਾਂ ਨੂੰ, ਉਹਦੇ ਮਾਂ ਤੇ ਕਿੰਨਾ ਹੋਵੇ, ਇਹ ਡੈਮੋਕ੍ਰੇਸੀ ਵਿੱਚ ਬਦਲਾ ਨਹੀਂ ਐ ਲਿਆ ਜਾਂਦਾ ਹੁੰਦਾ।
ਜੀ ਹੂੰ
ਇੱਕ ਜਿੱਥੇ ਰੂਲ ਆਫ ਲਾ ਹੋਵੇ, ਜਿੱਥੇ ਕਾਨੂੰਨ ਦਾ ਕਾਨੂੰਨ ਦਾ ਰਾਜ ਹੋਵੇ, ਉੱਥੇ ਨਹੀਂ ਹੁੰਦਾ।
ਜੀ ਹੂੰ
ਤੇ ਇੱਥੇ ਤਾਂ ਪੰਜ ਤੋਂ ਦਸ ਦਸ ਹਜ਼ਾਰ ਬੰਦਾ ਮਾਰਿਆ ਗਿਆ ਸਿੱਖ, ਇੱਕੀ ਸਟੇਟਾਂ ਦੇ ਵਿੱਚ, ਇੱਕੀ ਸੂਬਿਆਂ ਦੇ ਵਿੱਚ ਸਿੱਖਾਂ ਤੇ ਹਮਲੇ ਹੋਏ ਆ।
ਹੂੰ ਜੀ ਹੂੰ
ਦਿੱਲੀ 'ਚ ਸਭ ਤੋਂ ਜ਼ਿਆਦਾ ਕਤਲੇਆਮ ਹੋਇਆ, ਕਾਨਪੁਰ 'ਚ ਵੀ ਹੋਇਆ।
ਅਜੇ ਤੱਕ ਉਹ ਫੜੇ ਨਹੀਂ ਗਏ, ਜਗਦੀਸ਼ ਟਾਈਟਲਰ ਵਰਗੇ, ਸੱਜਣ ਕੁਮਾਰ ਵਰਗੇ।
ਨਹੀਂ ਫੜੇ, ਫੜ ਵੀ ਲੈਣ ਤਾਂ ਵੀ ਦੇਣਾ ਨਹੀਂ ਹੁੰਦਾ, ਕੋਈ ਸਰਕਾਰ ਨੇ ਤਾਂ ਆਰਗੇਨਾਈਜ਼ ਕਰਵਾਇਆ ਸੀ ਉਹ, ਉਸ ਮੌਕੇ ਦੀ ਕਾਂਗਰਸ ਨੇ ਤਾਂ ਆਰਗੇਨਾਈਜ਼ ਕਰਾਇਆ ਤੇ ਆਰਗੇਨਾਈਜ਼ ਡੀਪ ਸਟੇਟ ਨੇ ਕਰਾਈ ਸੀ।
ਜੀ ਬਿਲਕੁਲ। ਹੂੰ
ਇਸੇ ਕਰਕੇ ਡੀਪ ਸਟੇਟ ਦਾ ਹਿੱਸੇਦਾਰ ਹੁਣ ਉਹ ਆਪਣਾ ਇਹ ਆ ਹੋਣ ਵਾਲੀ ਬੀਜੇਪੀ ਸਰਕਾਰ ਵੀ ਹੈ।
ਜੀ
ਇਸ ਕਰਕੇ ਇਹਨਾਂ ਨੇ ਨਹੀਂ ਕਿਸੇ ਨੂੰ ਸਜ਼ਾ ਦਿੱਤੀ।
ਹੂੰ ਹੂੰ
ਕਾਂਗਰਸ ਆਈ, ਕਾਂਗਰਸ ਪਿੱਛੋਂ ਬੀਜੇਪੀ ਦੀ ਸਰਕਾਰ ਆਈ ਹੈ, ਇਹਨਾਂ ਨੇ ਕਿਹੜਾ ਕਿਸੇ ਦੀ ਦਿੱਤੀ? ਦੋ ਸਰਕਾਰਾਂ ਬੀਜੇਪੀ ਦੀਆਂ ਪਹਿਲਾਂ ਆ ਚੁੱਕੀਆਂ, ਉਦੋਂ ਉਸ ਤੋਂ ਪਹਿਲਾਂ ਵਾਜਪਾਈ ਦੀ ਸਰਕਾਰ ਆ ਗਈ ਸੀ, ਉਹਨੇ ਵੀ ਕੋਈ ਸਜ਼ਾ ਨਹੀਂ ਦਿੱਤੀ।
ਜੀ ਜੀ
ਸਜ਼ਾ ਦੇਣੀ ਨਹੀਂ ਹੁੰਦੀ ਜਿਹੜੀ ਸਟੇਟ ਵੱਲੋਂ ਕਰਵਾਇਆ ਜਾਵੇ। ਹੁਣ ਤੁਸੀਂ ਦੇਖੋ ਸਾਰੀ ਫੌਜ, ਅਫਸਰਸ਼ਾਹੀ ਉਹਨੂੰ ਰੋਕ ਲਿਆ ਵੀ ਤੁਸੀਂ ਕੁਛ ਨਹੀਂ ਕਰਨਾ, ਤੇ ਬਾਕੀਆਂ ਨੂੰ ਜਿਹੜੇ ਗੁੰਡੇ ਗਾਂਡੇ ਅੱਗੇ ਲਾ ਕੇ ਸਾਰਾ ਕੁਛ ਕਰਾਇਆ।
ਹੂੰ ਹੂੰ
ਇਹਦਾ ਮਤਲਬ ਸਰਕਾਰ ਦੀ ਮਰਜ਼ੀ ਤੋਂ ਬਗੈਰ ਥੋੜ੍ਹਾ ਹੋਇਆ।
ਹੂੰ ਬਿਲਕੁਲ।
ਜਦੋਂ ਸਰਕਾਰ ਹੀ ਖੁਦ ਆਰਗੇਨਾਈਜ਼ ਕਰਦੀ ਹੋਵੇ ਉਦੋਂ ਸਜ਼ਾ ਕਿਹਨੇ ਦੇਣੀ ਹੁੰਦੀ ਹੈ?
ਹੂੰ ਬਿਲਕੁਲ।
ਜਦੋਂ ਹੁਣ ਸੰਤਾਲੀ ਵਾਲਾ ਵੰਡ ਹੋਈ ਆ, ਦਸ ਹਜ਼ਾਰ ਬੰਦਾ ਮਾਰਿਆ ਗਿਆ, ਦਸ ਲੱਖ
ਹੂੰ ਹੂੰ ਜੀ
ਦਸ ਲੱਖ ਬੰਦਾ ਮਾਰਿਆ ਗਿਆ ਇੱਥੇ, ਮੁਸਲਮਾਨ ਪੰਜ ਲੱਖ ਮਾਰਿਆ ਗਿਆ, ਹਿੰਦੂ ਸਿੱਖ ਰਲ ਕੇ ਚਾਰ ਪੰਜ ਲੱਖ ਉਹ ਮਾਰੇ ਗਏ ਆ।
ਬਿਲਕੁਲ। ਹਾਂ ਹਾਂ ਹੂੰ
ਦਸ ਲੱਖ ਬੰਦਾ ਮਾਰਿਆ ਗਿਆ, ਅੱਸੀ ਲੱਖ ਬੰਦਾ ਘਰੋਂ ਬੇਘਰ ਹੋਇਆ।
ਹੂੰ
ਕਿਹਨੇ ਕਿਹਨੂੰ ਸਜ਼ਾ ਦੇਤੀ?
ਬਿਲਕੁਲ।
ਨਾ ਪਾਕਿਸਤਾਨ ਵਾਲਿਆਂ ਨੇ ਕੋਈ ਉਹਦੇ ਤੇ ਐਕਸ਼ਨ ਲਿਆ, ਕਿਉਂਕਿ ਪੋਲੀਟੀਕਲ ਐਕਸ਼ਨ ਸੀ, ਕਰਵਾਇਆ ਗਿਆ ਸੀ ਵੰਡ ਵੇਲੇ ਸਾਰਾ ਕੁਝ, ਦੋਨੋਂ ਨੇ ਦੋਨੋਂ ਇਸ ਇਹਦੇ ਵਿੱਚ ਮਿਲੀ ਭੁਗਤ ਸੀਗੀ।
ਹੂੰ ਬਿਲਕੁਲ। ਸੇਮ ਬਿਰਤਾਂਤ ਉੱਨੀ ਸੌ ਚੁਰਾਸੀ ਚ ਸਿਰਜਿਆ ਗਿਆ।
ਤੇ ਸੇਮ ਚੁਰਾਸੀ ਚ ਹੋਇਆ, ਚੁਰਾਸੀ ਚ ਵੀ ਕਰਵਾਇਆ ਗਿਆ।
ਜੀ
ਕਰਵਾਏ ਦਾ ਕੌਣ ਮਦਦ ਕਰਦਾ ਹੁੰਦਾ?
ਬਿਲਕੁਲ।
ਹੁਣ ਜਿਵੇਂ ਆਪ ਨਵੰਬਰ ਚ ਇੱਥੇ ਗੁਜਰਾਤ ਵਿੱਚ ਕਰਾਇਆ ਗਿਆ ਦੋ ਹਜ਼ਾਰ ਦੋ, ਕਿੰਨੀਆਂ ਕੁ ਸਜ਼ਾਵਾਂ ਆ ਗਈਆਂ ਗਿਣਤੀ ਦੀਆਂ ਕੁਛ।
ਹੂੰ ਹੂੰ ਹੂੰ
ਉਦੋਂ ਠੀਕ ਆ ਮੀਡੀਆ ਜ਼ਿਆਦਾ ਆ ਗਿਆ ਸੀਗਾ, ਸੋਸ਼ਲ ਮੀਡੀਆ ਆ ਗਿਆ ਸੀ, ਤੇ ਉਹਦੇ 'ਚ ਗੱਲਾਂ ਨਿਕਲੀਆਂ ਤੇ ਕੁਛ ਨਾ ਕੁਛ ਸਰਕਾਰ ਲੋਕਾਂ ਨੂੰ ਮੂੰਹ ਮੱਥਾ ਰੱਖਣ ਲਈ ਡੈਮੋਕ੍ਰੇਸੀ ਦਾ, ਤੇ ਉੱਥੇ ਕੁਛ ਨਾ ਕੁਛ ਲੋਕਾਂ ਨੂੰ ਐਕਸ਼ਨ ਲਏ ਆ ਗੁਜਰਾਤ ਦੇ ਵਿੱਚ ਦੋ ਹਜ਼ਾਰ ਦੋ 'ਚ।
ਜੀ ਜੀ ਸੋਸ਼ਲ ਹੂੰ ਜੀ ਜੀ
ਨਹੀਂ ਕਦੋਂ ਲੈਂਦੀਆਂ ਸਰਕਾਰਾਂ?
ਬਿਲਕੁਲ। ਅੱਛਾ ਸਿੱਧੂ ਸਰ, ਆਪਾਂ ਨੇ ਗੱਲ ਕੀਤੀ ਹੈ ਸਾਰੇ ਬਲੂ ਸਟਾਰ ਆਪਰੇਸ਼ਨ ਦੀ ਤੇ ਜਿਹੜਾ ਕੁਛ ਉੱਨੀ ਸੌ ਚੁਰਾਸੀ ਦੇ ਵਿੱਚ ਵਰਤਾਂਤ ਵਾਪਰਿਆ, ਪਰ ਜੇ ਮੈਂ ਮੌਜੂਦਾ ਸਮੇਂ ਦੇ ਅਨੁਸਾਰ ਗੱਲ ਕਰਾਂ, ਪ੍ਰੈਜ਼ੈਂਟ ਟਾਈਮ ਦੇ ਵਿੱਚ ਟਕਸਾਲ ਦੀ ਕੀ ਸਿਚੁਏਸ਼ਨ ਹੈ, ਸਿੱਖ ਸਿਆਸਤ ਇਸ ਨੂੰ ਕਿਵੇਂ ਸੁਲਝਦੀ ਹੈ ਇਸ ਆਪਰੇਸ਼ਨ ਨੂੰ ਲੈ ਕੇ, ਤੇ ਕੀ ਉਹ ਜਿਹੜੇ ਸਿੱਖ ਉਸ ਵੇਲੇ ਮਾਰੇ ਗਏ ਸੀ, ਘੱਲੂਘਾਰੇ ਦੇ ਵਿੱਚ ਮਾਰੇ ਗਏ ਸੀ, ਸਿੱਖ ਜੈਨੋਸਾਈਡ ਦੇ ਵਿੱਚ ਮਾਰੇ ਗਏ ਸੀ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਕਾਮਯਾਬ ਰਹੀ ਹੈ ਜਾਂ ਹਜੇ ਵੀ ਫਲੌਪ ਹੈ?
ਦੇਖੋ, ਟਕਸਾਲ ਤਾਂ ਮੈਟਰ ਹੀ ਨਹੀਂ ਕਰਦੀ ਕੋਈ, ਟਕਸਾਲ ਦੀ ਤਾਂ ਕੋਈ ਵਜੂਦ ਨਹੀਂ।
ਹੂੰ
ਟਕਸਾਲ ਦਾ ਵਜੂਦ ਸਾਰਾ ਸੰਤ ਭਿੰਡਰਾਂਵਾਲਿਆਂ ਨਾਲ ਸੀ।
ਜੀ
ਉਹ ਜਦੋਂ ਸੀਨ ਤੇ ਹੈ ਨਹੀਂ, ਇਹਦਾ ਕੋਈ ਵਜੂਦ ਹੀ ਨਹੀਂ।
ਹੂੰ
ਇਹਦੇ 'ਚ ਹੁਣ ਸਾਰਾ ਹੈ ਵੀ ਇਹ ਬੀਜੇਪੀ ਦੀ ਦੇ ਹੱਕ 'ਚ ਕੰਪੇਨ ਕਰਦਾ ਹੈਗਾ ਧੁੰਮਾ, ਹਰਨਾਮ ਸਿੰਘ ਧੁੰਮਾ ਜਾ ਕੇ ਜਿਹੜਾ ਹੁਣ ਵੀ ਹੁਣ ਟਕਸਾਲ ਦਾ ਟਕਸਾਲ ਤੇ ਸਿੱਖ ਕੋਈ ਇਹਦੀ ਬਹੁਤੀ ਰਿਸਪੈਕਟ ਨਹੀਂ ਸਿੱਖਾਂ 'ਚ ਰਹੀ।
ਜੀ ਹੂੰ ਬਿਲਕੁਲ। ਤੇ ਧਾਮੀ ਸਾਹਿਬ ਤਾਂ ਮੌਜੂਦਾ ਸਮੇਂ ਦੇ ਵਿੱਚ ਉਹਨਾਂ ਨਾਲ ਬੈਠੇ ਨੇ।
ਤਾਂ ਉਹ ਚਲੋ ਇਹ ਇਹ ਤਾਂ ਆਪਸ ਵਿੱਚ ਦੀ ਉਹੋ ਜਿਹਾ ਉਹੋ ਜਿਹਾ ਹੀ ਸਾਰਾ ਐਸ ਜੀ ਪੀ ਸੀ ਦਾ ਅਸਰ ਹੈ, ਸਿੱਖਾਂ 'ਚ ਬਹੁਤਾ ਅਸਰ ਹੈ ਨਹੀਂ।
ਹੂੰ ਜੀ।
ਉਹ ਜਿਹਾ ਆਪਣਾ ਸੁਖਬੀਰ ਬਾਦਲ ਦਾ ਉਹਨਾਂ ਅਸਰ ਰਹੇ। ਇਹ ਤਾਂ ਛੋਟੇ ਛੋਟੇ ਪਾਤਰ ਹੈ ਕਿ ਨਾ, ਇਹਨਾਂ ਦਾ ਕੀ ਅਸਰ, ਕੋਈ ਅਸਰ ਨਹੀਂ ਇਹਨਾਂ ਦਾ ਬਹੁਤਾ।
ਹੂੰ ਹੂੰ
ਇਸ ਕਰਕੇ ਹੁਣ ਟਕਸਾਲ ਨੇ ਕੀ ਕਿਸੇ ਨੂੰ ਦਵਾਉਣੀ ਸੀ ਸਜ਼ਾ?
ਹੂੰ
ਟਕਸਾਲ ਦੇ ਵਿੱਚ ਤਾਂ ਕੇ ਪੀ ਐਸ ਗਿੱਲ ਜਾਂਦਾ ਰਿਹਾ, ਉਹ ਤਾਂ ਸਰਕਾਰ ਨਾਲ ਉਦੋਂ ਦੇ ਰਲ ਗਏ।
ਹੂੰ ਸਰ, ਇਹ ਵੀ ਰਾਹੁਲ ਗਾਂਧੀ ਨੇ ਕਹਿੰਦੇ ਸਜ਼ਾ ਮਾਫੀ ਸੌਰੀ ਮਾਫੀ ਮੰਗ ਲਈ ਸੀ ਦਰਬਾਰ ਸਾਹਿਬ ਆ ਕੇ ਵੀ ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਕੀ ਸਿੱਖ ਹਜੇ ਮਾਫ ਕਰਨ ਲਈ ਤਿਆਰ ਨੇ ਉਹਨਾਂ ਨੂੰ?
ਨਹੀਂ, ਉਹਨੇ ਕੋਈ ਸਿੱਧੀ ਇਸ ਕਿਸਮ ਦੀ ਨਹੀਂ ਮਾਫੀ ਮੰਗੀ। ਉਹ ਪੰਜ ਚਾਰ ਵਾਰੀ ਦਰਬਾਰ ਸਾਹਿਬ ਦੇ ਵਿੱਚ ਆ ਕੇ ਗਿਆ, ਬਰਤਨ ਵੀ ਸਾਫ਼ ਕੀਤੇ ਆ ਸਾਰੇ, ਲੰਗਰ 'ਚ ਸੇਵਾ ਵੀ ਕੀਤੀ ਹੈ।
ਹੂੰ ਜੀ।
ਉਹ ਇੱਕ ਆਪਣੇ ਆਪ ਵਿੱਚ ਹੀ ਇੱਕ ਤਰ੍ਹਾਂ ਦੀ ਮਾਫੀ ਹੈ ਵੀ ਅਸੀਂ ਜਦੋਂ ਕਿਸੇ ਮੁਕੱਦਸ ਸਥਾਨ ਨੂੰ, ਕਿਸੇ ਵੱਡੇ ਧਾਰਮਿਕ ਸਥਾਨ ਨੂੰ ਤੁਸੀਂ ਇਸ ਕਿਸਮ ਦੀ ਸ਼ਰਧਾ ਦਿਖਾ ਦਿਓ, ਉਹਦੇ ਪ੍ਰਤੀ ਸੇਵਾ ਕਰੋ ਜਾ ਕੇ ਉੱਥੇ, ਤਾਂ ਇਹਦਾ ਮਤਲਬ ਆਪਣੇ ਆਪ ਹੀ ਉਹ ਪਿਛਲੇ ਕੀਤੇ ਤੇ ਪਛਤਾਵਾ ਹੈ।
ਹੂੰ ਹੂੰ ਜੀ। ਸਰ, ਰਾਹੁਲ ਗਾਂਧੀ ਬਾਹਰ ਸੀ ਕਿਸੇ ਕੰਟਰੀ ਦੇ ਵਿੱਚ, ਮੈਨੂੰ ਲੱਗਦਾ ਅਮਰੀਕਾ ਦੇ ਵਿੱਚ ਸੀ ਜੇ ਮੈਂ ਗਲਤ ਨਾ ਹੋਵਾਂ, ਤਾਂ ਉੱਥੇ ਉਹਨਾਂ ਨੇ ਕਿਹਾ ਸੀ ਵੀ ਮੈਂ ਉਸ ਸਮੇਂ ਨਹੀਂ ਹੈਗਾ ਸੀ ਉੱਨੀ ਸੌ ਚੁਰਾਸੀ ਦੇ ਵੇਲੇ।
ਨਹੀਂ ਨਹੀਂ, ਉਹ ਤਾਂ ਛੋਟਾ ਬੱਚਾ ਸੀ, ਉਹਦਾ ਉਹਦਾ ਸ਼ਾਇਦ ਜਨਮ ਕਦੋਂ ਹੋਇਆ ਹੋਵੇ, ਉਹ ਤਾਂ ਬਹੁਤ ਛੋਟਾ ਬੱਚਾ ਸੀ।
ਹਾਂ, ਪਰ ਪਰ ਇਹ ਇਹ ਕਹਿਣ ਨਾਲ ਕੀ ਉਹ ਫਿਰ ਸਿੱਖ ਮਾਫ ਕਰ
ਹਾਂ ਹਾਂ, ਸਿੱਖ ਕਿਉਂ ਨਾ, ਸਿੱਖ ਉਹਨਾਂ ਉਹ ਤੋਂ ਬਦਲਾ ਕੀ ਲੈਣਗੇ? ਉਹ ਤਾਂ ਨਾ ਉਹ ਉਹ ਮਤਲਬ ਕਿ ਵੀ ਆਪਰੇਸ਼ਨ ਬਲੂ ਫੌਜ ਭੇਜਣ ਚ, ਨਾ ਸਿਆਸਤ ਚ ਸ਼ਾਮਲ, ਉਦੋਂ ਬੱਚਾ ਸੀ। ਤੇ ਫਿਰ ਉਹਦੇ ਤੇ ਬੱਚਿਆਂ ਤੇ ਕਾਹਦਾ, ਬੱਚਿਆਂ ਤੇ ਕਿਸੇ ਦੇ ਪਿਓ ਨੇ ਕੁਛ ਕੀਤਾ ਹੋਵੇ ਕਦੇ ਕੋਈ ਕ੍ਰਿਮੀਨਲ ਐਕਟ, ਉਹਦੇ ਪੁੱਤ ਤੋਂ ਥੋੜਾ, ਪੁੱਤ ਜਿਹੜਾ ਉਦੋਂ ਜੰਮੇ ਹੀ ਹੋਵੇ ਤੇ ਉਸ ਤੋਂ ਬਦਲੇ ਥੋੜਾ ਲਈਦੇ ਆ।
ਜੀ। ਹੂੰ
ਇਸ ਕਰਕੇ ਉਹ ਵੱਖਰੀ ਗੱਲ ਹੈ ਸਾਰੀ। ਕਾਂਗਰਸ ਨੇ ਕਾਂਗਰਸ ਨੇ ਨਹੀਂ ਇਹ ਸਿੱਖਾਂ ਉੱਤੇ ਤਸ਼ੱਦਦ ਜਾਂ ਇਹ ਸਾਰਾ ਕੁਝ ਕੀਤਾ, ਉਸ ਮੌਕੇ ਦੀ ਸਿਆਸਤ ਨੇ ਕੀਤਾ।
ਜੀ।
ਸਿਆਸਤ ਕਿਹੜੀ ਸੀ? ਹਿੰਦੂਤਵਾ।
ਹੂੰ
ਕਿਹੜੀ ਹਿੰਦੂਤਵਾ? ਜਿਹੜੀ ਹੁਣ ਬੀਜੇਪੀ ਕਰ ਰਹੀ ਹੈ, ਜਿਹਦੇ 'ਚ ਹਿੰਦੂ ਰਾਸ਼ਟਰ ਦੀ ਸਿਆਸਤ ਹੈ।
ਜੀ। ਹੂੰ
ਹਿੰਦੂ ਰਾਸ਼ਟਰ ਦੀ ਜਦੋਂ ਸਿਆਸਤ ਚੱਲੇਗੀ, ਉਦੋਂ ਮਿਨੋਰਿਟੀਆਂ ਉੱਤੇ ਇਸੇ ਤਰੀਕੇ ਦਾ ਹੀ ਟਾਰਗੇਟ ਕਰਨਗੇ, ਧੱਕਾ ਹੋਊਗਾ, ਸਿੱਖਾਂ ਤੇ ਵੀ ਹੋਊਗਾ, ਮੁਸਲਮਾਨਾਂ ਤੇ ਵੀ ਹੋਈ ਜਾਂਦਾ।
ਅੱਛਾ ਸਿੱਧੂ ਸਰ, ਮੈਂ ਇਹ ਜਾਣਨਾ ਚਾਹੁੰਦਾ, ਲਾਸਟ ਸਵਾਲ ਇਹ ਹੈ, ਕੀ ਤੁਸੀਂ ਕਿਸੇ ਉਸ ਪਰਿਵਾਰ ਨਾਲ ਮਿਲੇ ਹੋ? ਸਾਡੇ ਦਰਸ਼ਕਾਂ ਨਾਲ ਉਹ ਸਟੋਰੀ ਸਾਂਝੀ ਕਰ ਸਕਦੇ ਹੋ ਜਾਂ ਉਹਨਾਂ ਦੀ ਜ਼ੁਬਾਨੀ ਤੁਸੀਂ ਆਪਦੇ ਰਾਹੀਂ ਦੱਸ ਸਕਦੇ ਹੋ ਵੀ ਉਹਨਾਂ ਜਿਹੜੇ ਚੁਰਾਸੀ ਦੇ ਦੰਗੇ ਘੱਲੂਘਾਰੇ ਦੇ ਵਿੱਚ ਜਿਹੜੇ ਸਿੱਖ ਮਾਰੇ ਗਏ ਸੀ, ਉਹਨਾਂ ਦੀ ਜਿਹੜੀ ਪੀੜਤ ਹੈ, ਜਿਹੜੀ ਭਾਵਨਾ ਹੈ, ਉਹ ਕਿਵੇਂ ਦੀ ਹੈ ਹੁਣ?
ਭਾਵਨਾ ਤਾਂ ਸਮੁੱਚੇ ਲੈਵਲ ਤੇ ਪ੍ਰਗਟਾਵਾ ਕਿਹੜਾ ਇੱਕ ਮਰਿਆ ਹੈਗਾ। ਮੈਂ ਜਿੰਨਿਆਂ ਨੂੰ ਅਸੀਂ ਦਰਬਾਰ ਸਾਹਿਬ ਵਿੱਚ ਮਿਲਦੇ ਹੁੰਦੇ ਸੀਗੇ, ਜਿਨ੍ਹਾਂ ਨੂੰ ਅਸੀਂ ਤਿੰਨ ਤਰੀਕ ਨੂੰ ਹੀ ਮਿਲੇ ਆ ਦਰਬਾਰ ਸਾਹਿਬ ਦੇ ਵਿੱਚ ਸ਼ੁਰੂ ਹੋਣ ਤੋਂ ਪਹਿਲਾਂ, ਉਹ ਸਾਨੂੰ ਪਤਾ ਸੀ ਜਿਹੜੇ ਸਾਰੇ ਵੀਹ ਪੰਜਾਹ ਸਾਡੇ ਅੱਗੇ ਸਾਨੂੰ ਮਿਲੇ ਉੱਥੇ, ਉਹਨਾਂ 'ਚ ਕੋਈ ਨਹੀਂ ਮਿਲੂਗਾ, ਤੇ ਮਿਲਿਆ ਵੀ ਨਹੀਂ ਕੋਈ, ਸਾਰੇ ਇੱਥੇ ਰਹੇ ਨਹੀਂ ਦੁਨੀਆ 'ਚ, ਮਾਰੇ ਗਏ ਉਹਨਾਂ ਦਿਨਾਂ 'ਚ।
ਜੀ। ਹੂੰ ਹੂੰ ਜੀ।
ਹਾਂ, ਤੇ ਇਸ ਕਰਕੇ ਹੁਣ ਪਰਿਵਾਰ ਬਥੇਰੇ ਤੰਗ ਹੋਏ, ਬੜਾ ਕੁਛ ਹੋਇਆ ਲੋਕਾਂ ਨੂੰ, ਬਹੁਤ ਹੀ ਕੁਛ ਹੋਇਆ।
ਹੂੰ
ਹੁਣ ਉਹ ਤਸ਼ੱਦਦ ਇੱਕ ਅੱਧੇ ਪਰਿਵਾਰ ਨਾਲ ਹੋਇਆ ਹੋਵੇ ਤਾਂ ਗੱਲ ਕੀਤੀ ਜਾਵੇ, ਸਾਰੇ ਸਮੁੱਚੇ ਸਿੱਖ ਜਗਤ ਦੇ ਵੱਡੇ ਹਿੱਸੇ ਨਾਲ ਇਹ ਸਾਰਾ ਤਸ਼ੱਦਦ, ਸਾਰਿਆਂ ਨੇ ਇਸ ਦੀ ਪੀੜ ਨੂੰ ਸਮਝਿਆ, ਮਹਿਸੂਸ ਕੀਤਾ।
ਹੂੰ ਹੂੰ
ਇੰਨੀ ਵੱਡੀ ਪੀੜਾ ਸੀ ਜਿਹੜੀ ਕਿ ਹੁਣ ਕਈ ਜਨਰੇਸ਼ਨ ਤੱਕ ਚੱਲ ਰਹੀ ਹੈ ਤੇ ਅੱਗੇ ਵੀ ਚੱਲਦੀ ਰਹੇਗੀ।
ਹੂੰ ਹੂੰ
ਇਸੇ ਕਰਕੇ ਇਹਨੂੰ ਅਸੀਂ ਘੱਲੂਘਾਰੇ ਦਾ ਦਿੱਤਾ। ਇਹ ਹਿਸਟਰੀ 'ਚ ਚਲੀ ਗਈ, ਸਾਡੇ ਹਿਸਟਰੀ 'ਚ ਗੱਲ ਚਲੀ ਗਈ।
ਨਾਮ ਜੀ ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਗੱਲਬਾਤ ਰਾਹੀਂ ਪੁਰਾਣਾ ਇਤਿਹਾਸ ਆ ਜਿਹੜਾ, ਖਾਸ ਕਰਕੇ ਸਿੱਖ ਸਿਆਸਤ ਬਾਰੇ, ਜੋ ਵੀ ਸਿੱਖਾਂ ਨਾਲ ਉੱਨੀ ਸੌ ਚੁਰਾਸੀ ਦੇ ਵਿੱਚ ਵਾਪਰਿਆ, ਉਹ ਤੁਹਾਨੂੰ ਸਿੱਖਣ ਨੂੰ ਜਾਂ ਸੁਣਨ ਨੂੰ ਮਿਲਿਆ ਹੋਵੇਗਾ। ਧੰਨਵਾਦ।